ਹੈਲੋ।
ਹੈਲੋ, ਕਿਵੇਂ ਆ ਹਰਪ੍ਰੀਤ?
ਰਾਜਵੀਰ ਠੀਕ ਆ, ਵਧੀਆ ਬਈ, ਹੋਰ ਤੂੰ ਸੁਣਾ?
ਵਧੀਆ, ਠੀਕ ਆ। ਬਾਈ ਕਿਵੇਂ ਆ?
ਬਾਈ ਤੇਰਾ ਵਧੀਆ, ਠੀਕ ਠਾਕ। ਹੋਰ ਅੱਜ ਕਿਵੇਂ ਯਾਦ ਕਰ ਲਿਆ?
ਤੇ ਤਾਈ ਵੀ ਠੀਕ ਆ, ਵਧੀਆ?
ਹਾਂ ਠੀਕ ਆ। ਤਾਈ ਨੂੰ ਤੇਰੀ ਨੂੰ ਕੀ ਹੋਇਆ? ਤਾਈ ਤਾਂ ਚੰਗੀ ਭਲੀ ਹੈਗੀ, ਉਹ ਬੈਠੀ ਆ ਮੰਜੇ ਤੇ। ਗੱਲ ਕਰਨੀ ਹੈ?
ਤਾਈ ਨਾ ਨਾ, ਮੈਂ ਤਾਂ ਕੀ ਗੱਲ ਕਰਨੀ ਆ ਤਾਈ ਨਾਲ, ਤਾਂ ਮੈਂ ਕਿਹੜੀ ਗੱਲ ਕਰਨੀ ਆ, ਮੈਨੂੰ ਤਾਂ ਡਰ ਲੱਗਦਾ ਤਾਈ ਤੋਂ।
ਹਾਂ, ਤੈਨੂੰ ਪਤਾ ਹੀ ਹੈ ਕਿਹੜਾ ਸਿੱਧੇ ਮੂੰਹ ਬੋਲੂਗੀ ਤੈਨੂੰ, ਐ ਨਹੀਂ ਪਤਾ ਐ ਕਹਿ ਦੇ।
ਆਹੋ, ਤੇ ਮੈਂ ਤੈਨੂੰ ਐਂ ਪੁੱਛਦੀ ਸੀਗੀ ਹਰਪ੍ਰੀਤ, ਤਾਈ ਜਾਂਦੀ ਨੀ ਹੈਗੀ ਕਿਸੇ ਪਾਸੇ ਚਾਰ ਦਿਨ ਕਿਸੇ ਰਿਸ਼ਤੇਦਾਰੀ ਚ?
ਹਾਂ ਹਾਂ, ਨਾ ਨਾ, ਇਹ ਕਿੱਥੇ ਜਾਂਦੀ ਹੈ ਰਿਸ਼ਤੇਦਾਰੀ ਚ? ਇਹ ਤਾਂ ਕਦੇ ਵੀ ਨਹੀਂ ਗਈ। ਮੈਂ ਜੇ ਕਹਿੰਦੀ ਆ ਵੀ ਬੇਬੇ ਦੋ ਚਾਰ ਦਿਨ ਪੇਕੀ ਲਾਇਆ ਆਪਦੇ ਜਾਇਆ, ਤੇ ਜਾਂਦੀ ਨਹੀਂ।
ਮੇਰਾ ਤਾਂ ਨਾ ਤੇਰੇ ਕੋਲੇ ਇੱਥੇ ਆਉਣ ਨੂੰ ਬਾਹਲਾ ਜੀ ਜਾ ਕਰੀ ਜਾਂਦਾ ਸੀ, ਮੈਂ ਕਿਹਾ ਚੱਲ ਜੇ ਤਾਈ ਵਗ ਜਾਂਦੀ ਕਿਸੇ ਪਾਸੇ।
ਪਤਾ ਹੈ ਮੈਨੂੰ, ਮੈਂ ਤਾਂ ਕੱਲ ਵੀ ਕਿਹਾ ਸੀ ਬੇਬੇ ਨੂੰ ਵੀ ਬੇਬੇ ਤੂੰ ਪੇਕੀ ਜਾਇਆ ਆਪਦੇ, ਜੇ ਮੈਂ ਕਿਹਾ ਬੇਬੇ ਵਗ ਜੇ ਤਾਂ ਲੈ ਰਾਜਵੀਰ ਨੂੰ ਫੋਨ ਲਾ ਲਈਏ, ਤੇ ਭਈ ਇਹ ਤਾਂ ਹਾਂ ਹੀ ਨਹੀਂ ਕਰੀ।
ਹੂੰ।
ਪੁੱਛ ਕੇ ਦੇਖ ਲੈਣੀ ਆ ਮੈਂ।
ਪੁੱਛ ਕੇ ਦੇਖ ਲੈ ਜੇ ਕੀ ਆ। ਮੈਂ ਕਿਹਾ ਤਾਈ ਵਗ ਗਈ ਤਾਂ ਮੈਂ ਆ ਜਾਊਂਗੀ, ਤੇ ਫਿਰ ਜੇ ਮੈਂ ਇਹਦੇ ਹੁੰਦਿਆਂ ਆ ਗਈ, ਤੈਨੂੰ ਪਤਾ ਨੱਕ ਬੁੱਲ ਜੇ ਕੱਢੀ ਜਾਂਦੀ ਰਹਿੰਦੀ ਹੈ।
ਰਾਜਵੀਰ, ਇਹਦੇ ਤੈਨੂੰ ਸੁਭਾਅ ਦਾ ਪਤੀ ਹੈ, ਜਿਹੜਾ ਕੁਛ ਕਰਦੀ ਹੈ ਕਰੀ ਜਾਣ ਦੇ। ਤੇਰਾ ਜੀ ਹੈ ਤੇ ਤੂੰ ਆ ਜੀ।
ਹਾਂ।
ਚੱਲ ਮੈਂ ਗੱਲ ਕਰਕੇ ਦੇਖ ਲੈਣੀ, ਬਾਗੀ ਬਾਗੀ ਨਾ ਗਈ ਤਾਂ ਤੂੰ ਆ ਜੀ, ਅਸੀਂ ਹੈਗੇ ਆ, ਮੈਂ ਤੇ ਤੇਰਾ ਬਾਈ।
ਆਏ ਹਰਪ੍ਰੀਤ, ਮੇਰੀ ਗੱਲ ਸੁਣੋ, ਹੁਣ ਤੁਸੀਂ ਤਾਂ ਉਹੀ ਗੱਲ ਬਥੇਰਾ ਕਰਦੇ ਹੋ, ਤਾਈ ਤਾਂ ਨਾ ਮੈਨੂੰ ਪਤਾ ਨੀ ਕਿਉਂ ਬਾਹਲਾ ਕੌਂਸਦੀ ਹੈ।
ਹਾਂ, ਉਹ ਤਾਈ ਦਾ ਸੁਭਾਅ ਹੀ ਇਹੋ ਜਿਹਾ ਹੈ। ਤਾਈ ਥੋੜਾ ਜਿਹਾ ਬਸ ਐਂ ਹੈਗੀ।
ਮੈਂ ਤਾਈ ਦਾ ਮਾੜਾ ਕੀ ਕੀਤਾ? ਮੈਂ ਤਾਂ ਕਦੇ ਇਹਨੂੰ ਕੁਛ ਕਿਹਾ ਹੀ ਨਹੀਂ ਹੈਗਾ।
ਤੈਂ ਤਾਂ ਨਹੀਂ ਕਿਹਾ, ਪਿਛਲੇ ਉਹੀ ਗੱਲ ਕੱਢਦੀ ਹੈਗੀ, ਫਿਰ ਉਹੀ ਗੱਲ ਜਿਵੇਂ ਸ਼ਰੀਕੇ ਚ ਸੌ ਗੱਲਾਂ ਚੱਲਦੀਆਂ ਹੁੰਦੀਆਂ, ਉਹੀ ਬੇਬੇ ਤਾਂ ਹੁਣ ਖੋਬਾਂ ਕੱਢਦੀ ਹੈ।
ਲੈ ਸਰੀਕਾ ਫਿਰ ਰਾਇਆ ਹਰਪ੍ਰੀਤ, ਮੇਰਾ ਤਾਂ ਨੀ ਸਰੀਕਾ ਕੋਈ ਇਹਦੇ ਨਾਲ, ਚਲ ਹੈਗਾ ਸੀਗਾ ਮੇਰੀ ਮਾਂ ਵਰਗੀਆਂ ਨਾਲ ਸੀ।
ਹਾਂ, ਨਾਲੇ ਉਹੀ ਗੱਲ, ਕੁੜੀਆਂ ਤਾਂ ਸਾਰੀਆਂ ਹੀ ਸਾਂ। ਹਾਂ ਹਾਂ, ਨਹੀਂ ਮੈਂ ਤੈਨੂੰ ਇਹੀ ਕਹਿੰਦੀ ਵੀ ਕੁੜੀਆਂ ਤਾਂ ਸਾਰੀਆਂ ਸਾਂਝੀਆਂ ਹੁੰਦੀਆਂ, ਐ ਤਾਂ ਹੁਣ ਸ਼ਰੀਕੇ 'ਚ ਤਾਂ ਆਪਣੇ ਚੱਲਦੀ ਰਹਿੰਦਾ।
ਹਾਂ,
ਨਾਲੇ ਹੁਣ ਕਿਹੜਾ ਵਿਚਾਰੇ ਉਹੀ ਗੱਲ ਚਾਚਾ ਚਾਚੀ ਬੈਠੇ ਆ ਵੀ ਉਹਨਾਂ ਨਾਲ ਕੋਈ ਵਿਰੋਧ ਕਰਾਂਗੇ ਸੀ ਹੈਂ।
ਤੇ ਹੋਰ ਆਈ ਨੀ ਤਾਈ ਸਮਝਦੀ ਹੈਗੀ।
ਤੇ ਉਹ- ਤੇ ਫਿਰ ਹੁਣ ਉਹ
ਚੱਲ ਤੂੰ ਫਿਰ ਨਾ ਪੁੱਛ ਕੇ ਤੇ ਚੱਲ ਮੈਨੂੰ ਦੱਸ ਦੀ, ਤੇ ਫਿਰ ਮੈਂ ਉਹਦੀ ਚੜ ਜੂੰਗੀ, ਮੈਂ ਤਿਆਰ ਹੀ ਆ, ਕਈ ਦਿਨ ਹੋ ਗਏ ਮੇਰਾ।
ਲੈ ਮੈਂ ਤੈਨੂੰ ਕੀ ਦੱਸਣਾ ਰਾਜਵੀਰ, ਜੇ ਤੇਰਾ ਜੀ ਕਰੀ ਜਾਂਦਾ ਤੂੰ ਆ ਜਾ, ਤੇਰਾ ਬਾਈ ਮੈਨੂੰ ਲੜੂਗਾ ਵੀ ਜੋ ਰਾਜਵੀਰ ਆਉਂਦੀ ਸੀ ਤਾਂ ਜਵਾਬ ਕਿਉਂ ਦਿੱਤਾ।
ਹਾਂ।
ਤੇ ਨਹੀਂ ਲੜਦੀ, ਕੁਛ ਨਹੀਂ ਕਹਿੰਦੀ, ਤੂੰ ਆ ਜਾ।
ਲੈ ਭਾਬੀ, ਫਿਰ ਇਹ ਨਾ ਲੜ ਪਏ ਮੇਰੇ ਨਾਲ।
ਕੀ ਆ ਬਾਗੀ ਜਾਵੇ, ਚੱਲ ਮੈਂ ਪੁੱਛ ਕੇ ਦੇਖਦੀ ਆ, ਬਾਗੀ ਉਦੋਂ ਚੰਗਾ, ਨਾ ਗਈ ਤਾਂ ਆਪੇ ਇੱਥੇ ਇਹ ਤਾਂ ਗੇਟ ਕੋਲੇ ਬੈਠੀ ਹੁੰਦੀ ਆ, ਬਾਹਲਾ ਵਿੱਚ ਨਹੀਂ ਅੜਦੀ।
ਚੱਲ ਠੀਕ ਆ, ਚੰਗਾ ਫਿਰ ਜੇ ਤੂੰ ਹੈਗੀ ਆ, ਤੂੰ ਆਪੇ ਗੱਲ ਸਾਂਭ ਲੇਂਗੀ, ਫਿਰ ਤਾਂ ਮੈਂ ਆ ਜਾਨੀ ਆ।
ਤੂੰ ਆ ਜਾ।
ਠੀਕ ਆ, ਚੰਗਾ।
ਠੀਕ ਆ, ਚੰਗਾ। ਲੈ ਹੁਣ ਮੈਂ ਕੁੜੀ ਨੂੰ ਤਾਂ ਕਹਿਤਾ ਵੀ ਤੂੰ ਆ ਜਾ, ਤੇ ਹੁਣ ਇਹਦੇ ਨਾਲ ਪਹਾੜ ਨਾਲ ਮੱਥਾ ਲਾਉਣਾ ਪਊਗਾ, ਇਹਨੂੰ ਕਹਿਣਾ ਪਊਗਾ, ਪੁੱਛਣਾ ਪਊਗਾ ਇਹਨੂੰ ਵੀ ਤੂੰ ਵਗ ਜਾ, ਲਾਇਆ ਚਾਰ ਦਿਨ। ਜੇ ਚਾਰ ਦਿਨ ਲਾਇਆ ਵੇ ਤਾਂ ਉਹ ਚਾਰ ਦਿਨ ਸੌਖੀ ਲਾ ਜੇ, ਜੇ ਨਾ ਗਈ ਤੇ ਭਾਈ ਹੁਣ ਚੱਲ ਆ ਜੂਗੀ। ਜੇ ਮੈਂ ਜਵਾਬ ਦਿੰਨੀ ਆ ਫਿਰ ਉਹਦਾ ਬਾਈ ਲੜਦਾ ਵੀ ਤੇ ਜਵਾਬ ਕਾਹਤੋਂ ਦਿੱਤਾ ਕੁੜੀ ਨੂੰ ਜਦੋਂ ਆਉਂਦੀ ਸੀਗੀ ਉਹ, ਤੇਰਾ ਦੱਸ ਕੀ ਕੰਮ ਖੜਾ ਸੀ। ਦੇਖ ਲਾਨੀ ਆ ਜੇ ਬਾਗੀ ਪਰੇ।
ਕਿਹਦੇ ਨਾਲ ਗੱਲਾਂ ਕਰਦੀ ਫਿਰਦੀ ਐ?
ਮੇਰੀ ਮਾਂ ਦਾ ਫੋਨ ਸੀ ਬੇਬੇ, ਉਹਦੇ ਨਾਲ ਕਰਕੇ ਆਈਆਂ ਗਈ, ਇਧਰੋਂ ਆਈ ਸੀ ਮੈਂ, ਉਹ ਫੋਨ ਆ ਗਿਆ, ਫਿਰ ਮੈਂ ਗੱਲਾਂ ਕਰਨ ਲੱਗੀ, ਮੈਂ ਚੱਲ ਉਹਦੇ ਬਾਹਰ ਗਏ ਖੜਕੀ ਕਰ ਲਾਨੀ ਆ।
ਆਹੋ, ਇੱਥੇ ਬੁੜੀ ਬੈਠੀ ਐ, ਚੁਗਲੀਆਂ ਕਰਕੇ ਆਈ ਹੋਵੇਗੀ।
ਬੇਬੇ ਕੀ ਚੁਗਲੀਆਂ ਕਰਨੀਆਂ, ਉਹ ਤਾਂ ਊਂ ਗੱਲਾਂ ਕਰੀਆਂ ਸੀ। ਮੇਰੀ ਮਾਂ ਤਾਂ ਐਂ ਕਹਿੰਦੀ ਸੀ ਵੀ ਦੋ ਚਾਰ ਦਿਨ ਲਾ ਜਾ।
ਅੱਛਾ, ਵਗ ਜਾ ਫਿਰ।
ਹਾਂ, ਬਾਕੀ ਕਿਵੇਂ ਜਾਵਾਂ, ਘਰ ਦੇ ਕੰਮ ਕਰ ਲੇਂਗੀ ਤੂੰ?
ਮੈਥੋਂ ਤਾਂ ਕੋਈ ਹੁੰਦੇ ਨਹੀਂ।
ਆਹੋ ਫਿਰ ਉਹ ਤਾਂ ਪਤਾ ਹੀ ਹੈ ਹੁਣ ਵੀ ਤੈਥੋਂ ਹੁੰਦੇ ਨਹੀਂ। ਮੈਂ ਤਾਂ ਐਂ ਕਹਿੰਨੀ ਆ, ਚੱਲ ਮੈਂ ਤਾਂ ਫੇਰ ਜਾ ਆਉਂਗੀ ਜਦੋਂ ਆ ਮਾੜਾ ਜਿਹਾ ਨਿਬੜ ਜਾਣ ਦੇ ਖੇਤ ਦਾ ਕੰਮ, ਖੇਤ ਦਾ ਬਾਹਲਾ ਹੈ ਜੇ, ਤੇ ਤੂੰ ਜਾਇਆ ਬੇਬੇ ਚਾਰ ਦਿਨ।
ਹਾਂ। ਕਿ ਮੈਂ ਤਾਂ ਆਪ ਨਹੀਂ ਜਾਂਦੀ, ਮੈਂ ਕਿਹਾ ਜਾਵਾਂ ਬੱਸਾਂ ਤੋਂ ਡਿੱਗਣਾ ਹੈਗਾ, ਬੱਸਾਂ ਤੇ ਚੜ ਚੜ ਮੀਂਹ ਪਈ ਜਾਂਦਾ, ਤਿਲਕ ਕਿਤੇ ਡਿੱਗ ਪਈ, ਇਲਾਜ ਕਰਾ ਦੇਂਗੀ।
ਬੇਬੇ ਬੱਸ ਤੇ ਨਾ ਜਾਈ, ਤੈਨੂੰ ਗੱਡੀ ਤੇ ਛੱਡਿਆ ਹੋਊਗਾ ਤੇ ਬਾਈ ਨੂੰ ਕਹਿ ਦੂੰ।
ਨਾ ਮੈਂ ਬੱਸ ਤੇ ਜਾਂਦੀ ਨੀ, ਨਾ ਗੱਡੀ ਤੇ ਜਾਵਾਂ।
ਲੈ ਗੱਡੀ ਤੇ ਤਾਂ ਨਹੀਂ ਤਿਲਕ ਕੇ ਡਿੱਗਦੀ, ਗੱਡੀ ਤੇ ਤੈਨੂੰ ਜਮਾ ਘਰੇ ਛੱਡਿਆ ਹੋਊਗਾ, ਤੇ ਜਦੋਂ ਆਉਣਾ ਹੋਇਆ ਉਦੋਂ ਫੋਨ ਕਰਦੀ, ਲਿਆਵਾਂਗੇ ਜਾ ਕੇ।
ਨਾ ਨਾ ਮੈਂ ਨਹੀਂ ਜਾਂਦੀ ਕਿਤੇ।
ਮੈਂ ਨਹੀਂ ਜਾਂਦੀ ਕਿਤੇ, ਐਂ ਕਰਦੀ ਹੁੰਨੀ ਐ ਤੂੰ ਤਾਂ।
ਆਹੋ।
ਦੇਖ ਲੈ ਲੋਕਾਂ ਦੀਆਂ ਨਾ ਜਾਣ ਨਹੀਂ ਦਿੰਦੀਆਂ ਨੂੰਹਾਂ ਸੱਸਾਂ ਨੂੰ ਵੀ ਇੱਥੋਂ ਬਾਹਰ ਨਾ ਟੱਪ ਤੇ ਜਾਣਾ ਨਹੀਂ ਕਿਤੇ ਵੀ। ਮੈਂ ਤੈਨੂੰ ਇੰਨਾ ਕਹਿੰਨੀ ਆ ਵੀ ਬੇਬੇ ਚਾਰ ਦਿਨ ਲਾਇਆ ਪੇਕੀਆਂ ਉਹਦੇ।
ਆਹੋ ਕਹਿੰਦਾ ਮੈਂ ਨੀ ਸੌਖੀ ਹੋ ਜਾ ਜੇ ਬੁੜੀ ਘਰੋਂ ਵਗ ਜੇ ਤਾਂ ਤੈਨੂੰ ਮੇਰੇ ਖਿਆਈ ਐ।
ਲੈ ਮੈਨੂੰ ਉਹ ਮੈਨੂੰ ਬੈਠੀ ਕੀ ਕਹਿਨੀ ਐ, ਰੋਟੀ ਟੁੱਕ ਤੈਨੂੰ ਦੇਈ ਜਾਨੀ ਐ, ਮੈਨੂੰ ਦੱਸ ਕੀ ਖਿਆਈ ਐ?
ਨਾ ਤੈਨੂੰ ਖਿਆਈ ਐ, ਤੈਨੂੰ ਐ ਮੌਜ ਨਾਲ ਮੈਂ ਗੁਲਛਰਲੇ ਡਾਉਂਦੀ ਤੁਰੀ ਫਿਰਾਂ ਇੱਥੇ।
ਲੈ ਗੁਰਛਾਲੇ ਡਾਉਣ ਨੂੰ ਬੇਬੇ ਮੇਰੇ ਕੋਲੇ ਕਿਹੜਾ ਕਬੀਲਦਾਰੀ ਐ, ਤੇਰੇ ਮੁੰਡੇ ਕੋਲੇ ਐ ਸਾਰਾ ਕੁਛ।
ਨਾ ਮੇਰਾ ਮੁੰਡਾ ਕੀ ਤੇਰੇ ਨਾਲ ਕੋਈ ਅੱਡ ਐ?
ਹੂੰ ਤੂੰ ਤਾਂ ਵੀ ਐਵੇਂ ਵਹਿਮ ਕਰਦੀ ਰਹਿੰਦੀ ਐ, ਬਿਨਾਂ ਗੱਲ ਤੋਂ ਵਹਿਮ ਕਰਦੀ ਐ, ਵਹਿਮ ਦੀ ਬਿਮਾਰੀ ਐ ਤੈਨੂੰ, ਵਹਿਮ ਕੱਢ ਦਿਆ ਕਰ ਦਿਮਾਗ ਚੋਂ।
ਇੱਕ ਗੱਲ ਐ ਥੋੜੀ। ਆਹੋ ਆਈ ਕਹਿੰਦੀਆਂ ਹੁੰਦੀਆਂ ਤੇਰੇ ਵਰਗਿਆਂ।
ਹਾਂ ਵੀ ਅਸੀਂ ਘਰ ਖਰਾਬ ਕਰ ਦਿਆਂਗੇ, ਅਸੀਂ ਵੀ ਘਰ ਬੰਨਣਾ ਚਾਹੁੰਦੇ ਹਾਂ, ਅਸੀਂ ਪੱਟਣਾ ਨਹੀਂ ਚਾਹੁੰਦੇ।
ਤੈਨੂੰ ਕੀ ਪਤਾ ਹਜੇ ਘਰ ਬੰਨਣ ਦਾ?
ਅੱਛਾ ਮੈਨੂੰ ਕੱਲੇ ਕੰਮ ਕਰਨ ਦੀ ਪਤਾ ਬੇਬੇ, ਘਰ ਬੰਨਣ ਦਾ ਕੱਲੀ ਨੂੰ ਤੈਨੂੰ ਹੀ ਪਤਾ ਹੈ।
ਆਹੋ।
ਠੀਕ ਹੈ ਬੇਬੇ, ਤੇਰੇ ਬਿਨਾਂ ਘਰ ਨਹੀਂ ਵੱਜਦਾ, ਤੂੰ ਹੀ ਬੰਨ ਸਕਦੀ ਹੈ, ਤੇਰੇ ਮੂਹਰੇ ਮੱਥਾ ਟੇਕਿਆ ਮੈਂ। ਚੱਲ ਤੂੰ ਨਾ ਜਾ, ਤੇਰੀ ਮਰਜ਼ੀ ਹੈ, ਜਾਣਾ ਜਾ, ਨਹੀਂ ਜਾਣਾ ਨਾ ਜਾ, ਮੇਰਾ ਤਾਂ ਕਹਿਣਾ ਫਰਜ਼ ਸੀ, ਮੈਂ ਤਾਂ ਉਹਦਾ ਕੰਮ ਕਰਦੀ ਹਾਂ, ਮੇਰੇ ਤਾਂ ਹੁਣ ਕੰਮ ਪਏ ਹੋਣਗੇ।
ਨਾ ਤੂੰ ਤਾਂ ਸਭ ਕੁਝ ਹੀ ਕਹਿਨੀ ਐ।
ਕੋਈ ਸਬਜ਼ੀ ਚੀਰ ਦੇ, ਸਬਜ਼ੀ ਲੈ ਕੇ ਦੇਵਾਂ?
ਕਿ ਤੈਥੋਂ ਨੀ ਚੀਰੀ ਜਾਂਦੀ? ਮੈਂ ਨੀ ਚੀਰਦੀ ਸਬਜ਼ੀ ਸੁਬਜੀ, ਵਗ ਜਾ ਇੱਥੋਂ।
ਬੇਬੇ ਮਾੜਾ ਮੋਟਾ ਤਾਂ ਕਰਾ ਦਿਆ ਕਰ ਬੈਠੀ ਦਾ, ਫਿਰ ਸੁੱਖ ਤਾਂ ਮੈਨੂੰ ਹੈ ਨਹੀਂ ਕੋਈ ਤੇਰਾ।
ਜੇ ਨਹੀਂ ਸੁੱਖ ਫਿਰ ਹੁਣ ਘਰੋਂ ਵਗ ਜਾ। ਹੁਣ ਮੈਂ ਬਥੇਰਾ ਕਰ ਲਿਆ, ਮੈਂ ਬਥੇਰਾ ਕਰਤਾ ਮੈਂ।
ਉਹ ਮੈਂ ਕਦੋਂ ਕਹਿਨੀ ਆ ਬਾਬਾ ਗੁਰੂ, ਮੈਂ ਤਾਂ ਆਪ ਹੀ ਚੀਰ ਲੈਨੀ ਆ। ਚੰਗਾ ਚੰਗਾ।
ਆਹੋ ਕਰ ਲੈ ਹੁਣ, ਖਾਣ ਸੂਰੀ ਬਣੀ ਜਾਂਦੀ ਐ ਇਕੱਲਾ ਹੀ, ਕੰਮ ਕਰਕੇ ਨੀ ਰਾਜੀ। ਤੂੰ ਕਰ ਲੈ ਬੇਬੇ ਕੰਮ, ਤੂੰ ਕਰ ਲੈ, ਉਹਨੂੰ ਗੱਲਾਂ ਨੂੰ ਅੱਖੀ ਜਾਊ, ਤੂੰ ਕਰ ਲੈ।
ਉਹ ਚੱਲ ਨੀਰਾ ਤਾਂ ਪਾਤਾ ਮੱਝਾਂ ਨੂੰ। ਆ ਪਤਾ ਨਹੀਂ ਬੇਬੇ ਨਾਲ ਕਿਉਂ ਬੋਲੀ ਜਾਂਦੀ ਹੈ ਹਰ ਵੀ ਤੂੰ ਉੱਚੀ ਉੱਚੀ, ਉਹ ਸਾਰਾ ਦਿਨ ਉੱਚੀ ਹੀ ਬੋਲਦੀ ਰਹਿੰਦੀ ਹੈ, ਗੱਲਾਂ ਵੀ ਉੱਚੋਂ ਕਰਦੀ ਰਹਿੰਦੀ ਹੈ।
ਕੀ ਹੋ ਗਿਆ?
ਕੀ ਗੱਲ ਬੇਬੇ ਨਾਲ ਕੀ ਬੋਲੀ ਜਾਂਦੀ ਸੀਗੀ ਤੂੰ?
ਮੈਂ ਬੇਬੇ ਨਾਲ ਕੀ ਬੋਲਣਾ ਸੀ, ਉਰੇ ਹੋ ਕੇ ਮੇਰੀ ਗੱਲ ਸੁਣ ਲੈ, ਇੱਧਰ ਬੇਬੇ ਨੂੰ ਨਾ ਸੁਣ ਜੇ।
ਉਹ ਬੇਬੇ ਨੂੰ ਸੁਣ ਜੂਗਾ ਫੇਰ ਕੀ ਗੱਲ ਹੈ, ਬੇਬੇ ਤੋਂ ਕੋਈ ਚੋਰੀ ਹੈਗੀ ਆਪਾਂ ਨੂੰ?
ਚੋਰੀ ਹੈ ਬੇਬੇ ਤੋਂ, ਜੇ ਚੋਰੀ ਹੈ ਫੇਰ ਹੀ ਕਹਿਨੀ ਆ।
ਐਡੀ ਕੀ ਗੱਲ ਹੈ ਚੋਰੀ ਵਾਲੀ?
ਚੋਰੀ ਵਾਲੀ ਤਾਂ ਇਹ ਗੱਲ ਹੈ, ਰਾਜਵੀਰ ਕਹਿੰਦੀ ਨਾ ਮੇਰਾ ਜੀ ਕਰਦਾ, ਕਹਿੰਦੀ ਦੋ ਚਾਰ ਦਿਨ ਮੈਂ ਲਾ ਕੇ ਜਾਣਾ ਆਉਣਾ।
ਅੱਛਾ ਭੈਣ ਨੇ ਫ- ਫੋਨ ਕੀਤਾ ਸੀਗਾ ਤੈਨੂੰ?
ਹਾਂ ਫੋਨ ਕੀਤਾ ਸੀ ਮੇਰੇ ਕੋਲੇ।
ਉਹ ਫਿਰ ਭੈਣ ਨੂੰ ਤੂੰ ਕਹਿਣਾ ਸੀ ਭੈਣੇ ਤੂੰ ਆ ਜਾ ਫਿਰ ਜੇ ਤੇਰਾ ਮਨ ਕਰਦਾ, ਕੀ ਗੱਲ ਹੈ?
ਮੈਂ ਤਾਂ ਉਹਨੂੰ ਕਹਿਤਾ ਵੀ ਤੂੰ ਆ ਜਾਓ, ਕਹਿੰਦੀ ਸੀ ਵੀ ਮੇਰਾ ਤਾਂ ਫਿਰ ਜੇ ਤਾਈ ਉਰੇ ਤਾਂ ਮੇਰਾ ਜੀ ਜਾ ਨਹੀਂ ਕਰਦਾ ਆਉਣ ਨੂੰ, ਕਹਿੰਦੀ ਜੇ ਤਾਂ ਤਾਈ ਪਿੰਡ ਪੁੰਡ ਗਈ ਹੁੰਦੀ ਮੈਂ ਫੇਰ ਆ ਜਾਂਦੀ। ਮੈਂ ਕਿਹਾ ਜੇ ਤੂੰ ਨਾ ਆਈ ਤੇਰਾ ਬਾਈ ਮੈਨੂੰ ਲੜੂਗਾ ਵੀ, ਤਾਂ ਜਵਾਬ ਦਿੱਤਾ ਰਾਜਵੀਰ ਨੂੰ।
ਲੈ ਐ ਹੁਣ ਆਪਣੀ ਬੇਬੇ ਕੀ ਕਹੂਗੀ ਭੈਣ ਨੂੰ? ਆਈ ਨੂੰ ਤਾਂ ਨਹੀਂ ਕੁਛ ਕਹਿੰਦੀ, ਚੱਲ ਜਿਹੋ ਜਿਹਾ ਸੁਭਾਅ ਇਹਦਾ ਹੈਗਾ ਹੈਗਾ ਤਾਂ ਕੋਈ ਗੱਲ ਨਹੀਂ।
ਬਥੇਰਾ ਕੁਛ ਬੋਲਦੀ ਐ, ਤੂੰ ਤਾਂ ਘਰੇ ਨਹੀਂ ਹੁੰਦਾ, ਤੈਨੂੰ ਨਹੀਂ ਪਤਾ ਲੱਗਦਾ, ਮੈਨੂੰ ਪਤਾ ਜਿਹੜਾ ਕੁਛ ਕਹਿੰਦੀ ਐ।
ਉਹ ਐ ਤਾਂ
ਗੱਲਾਂ ਨਾ ਗੱਲਾਂ ਤਾਂ ਸੁਤੇ ਕਰਦੀ ਹੁੰਦੀ ਐ ਕੋਲੇ ਬੈਠੀ ਤੋਂ, ਨਾਲੇ ਤਾਂ ਪਿਆਰ ਨਾਲ ਗੱਲਾਂ ਕਰੂਗੀ ਨਾ, ਗੱਲ ਇਹੋ ਜੀ ਕਰ ਜੂ ਜਿਹੜੀ ਅਗਲੇ ਦੇ ਜਿਵੇਂ ਕਹਿੰਦੇ ਹੁੰਦੇ ਆ ਤਲਵਾਰ ਵਾਂਗੂ ਵੱਜੇ।
ਉਹ ਮੇਰੀ ਗੱਲ ਸੁਣ, ਮੇਰੀ ਮੇਰੀ ਭੈਣ ਦੇ ਮੂੰਹ ਤੇ ਨਹੀਂ ਬੋਲਦੀ ਇਹ, ਮਗਰੋਂ ਤਾਂ ਤੈਨੂੰ ਪਤਾ ਹੈ ਬੋਲਦੀ ਰਹਿੰਦੀ ਐ।
ਹਾਂ, ਜ਼ਖਮਾਂ ਤੇ ਨੂਨ ਭੁਗਦੀ ਐ ਬੇਬੇ। ਬਥੇਰਾ ਬੋਲਦੀ ਐ, ਬੋਲਦੀ ਐ ਬੇਬੇ। ਰਾਜਵੀਰ ਨੂੰ ਇਹੋ ਜਿਹੀਆਂ ਗੱਲਾਂ ਕਹਿ ਜਾਂਦੀ ਐ ਜਿਹੜੀਆਂ ਉਹੀ ਗੱਲਾਂ ਉਹੀ ਗੱਲ ਐ ਉਸ ਵਾਂਗੂ ਲੱਗਦੀਆਂ ਫਿਰ ਵੱਡੇ ਤੇ ਨੂਨ ਵਾਂਗੂ।
ਉਹ ਐਂ ਤਾਂ ਖਰ ਮੈਂ ਤੇਰੀ ਗੱਲ ਸਮਝਦਾ, ਇਹ ਤਾਂ ਸੁੱਤੇ ਸੁਭਾਅ ਬੋ-
ਹਾਂ, ਗੱਲਾਂ ਨਾ ਹੁਣ ਦੇਖ ਐ ਲਾ ਲਾ ਤੂੰ, ਚਾਚੇ ਚਾਚੀ ਨਾਲ ਕੋਈ ਸੌ ਹੁੰਦੀ ਐ ਪਹਿਲਾਂ ਦੀ, ਜਦੋਂ ਦਰਾਣੀ ਜਠਾਣੀ ਹੁੰਦੀਆਂ, ਆਪਣੀਆਂ ਸੌ ਗੱਲਾਂ ਹੁੰਦੀਆਂ ਗੀਆਂ, ਉਹ ਗੱਲਾਂ ਹੁਣ ਰਾਜਵੀਰ ਨੂੰ ਸੁਣਾਈ ਕਰਨ ਲੱਗ ਜਾਂਦੀ ਐ ਵੀ ਤੇਰੀ ਮਾਂ ਨੇ ਫਲਾਨੇ ਵੇਲੇ ਐ ਕਰਿਆ ਮੇਰੇ ਨਾਲ, ਤੇਰੇ ਪਿਓ ਨੇ ਸਾਡੇ ਨਾਲ ਐ ਕਰਿਆ, ਤੇ ਹੁਣ ਖਾਨੀ ਸਾਡੇ ਚੁੱਲ੍ਹੇ ਤੇ ਆ ਕੇ ਰੋਟੀ।
ਉਹ ਇਹ ਤਾਂ ਉਹ ਬੋਲਦੀ ਤਾਂ ਸੁਤੇ ਸੁਭਾਅ ਹੀ ਐ, ਉਹਦੇ ਵਿਚਾਰੀ ਦੇ ਮਨ ਤੇ ਲੱਗ ਜਾਂਦੀ ਇਹ ਗੱਲ।
ਹਾਂ,
ਉਹ
ਤੈਨੂੰ ਪਤਾ ਉਹਨੂੰ ਕਿੰਨਾ ਬੁਰਾ ਲੱਗਦਾ ਜਿਹਦੇ ਉਹੀ ਗੱਲ ਭੈਣ ਨਾ ਭਰਾ ਨਾ ਹੋਵੇ, ਮਾਂ ਨਾ ਪਿਓ ਨਾ ਹੋਵੇ।
ਉਹ ਲੱਗਦਾ ਤਾਂ
ਹੈਂ
ਉਹ ਮੇਰੀ ਗੱਲ ਸੁਣੋ, ਕਹਿੰਦੇ ਹੁੰਦੇ ਆ ਨਾ ਵੀ ਜਿਹਦਾ ਕੋਈ ਹੁੰਦਾ ਨਹੀਂਗਾ, ਉਹਨੂੰ ਤਾਂ ਫਿਰ ਮਾੜੀ ਮਾੜੀ ਗੱਲ ਵੀ ਉਸ ਤੋਂ ਉੱਥੀ ਜਾ ਕੇ ਚੁੱਭਦੀ ਐ।
ਹੂੰ ਫਿਰ ਤੂੰ ਆਪ ਹੀ ਹਿਸਾਬ ਲਾ ਲਾ, ਜੇ ਆਪਾਂ ਐ ਹੋਈਏ ਆਪਾਂ ਨੂੰ ਕਿੰਨਾ ਬੁਰਾ ਲੱਗੇ ਜੇ ਆਪਣੀ ਚਾਚੀ ਤਾਈ ਆਪਾਂ ਨੂੰ ਕੁਛ ਕਹੇ। ਬੇਬੇ ਐ ਨਹੀਂ ਦੇਖਦੀ ਵੀ ਚੱਲ ਚਾਰ ਦਿਨ ਆਈ ਐ ਕੁੜੀ, ਹੁਣ ਤਾਂ ਸੌਖੇ ਲਾ ਜਾਣ ਦੇ।
ਉਹ ਤਾਂ ਜ਼ਖਮਾਂ ਤੇ ਨਾ ਨਮਕ ਭੁੱਕਣ ਵਾਲੀ ਗੱਲ ਹੁੰਦੀ ਐ, ਉਹ ਜ਼ਖਮ ਤਾਂ ਪਹਿਲੇ ਹੀ ਅੱਲੇ ਹੁੰਦੇ ਨੇ।
ਮੈਂ ਤਾਂ ਐ ਆਖਿਆ ਸੀ ਬੇਬੇ ਨੂੰ, ਮੈਂ ਆਖਿਆ ਤੂੰ ਐ ਕਰ ਪੇਕੀ ਜਾਇਆ ਤੇ ਚਾਰ ਦਿਨ ਲਾਇਆ। ਕਹਿੰਦੀ ਐ ਕਿ ਮੈਂ ਤਾਂ ਆ ਕੇ ਜਾਂਦੀ ਨਹੀਂ, ਕਹਿੰਦੀ ਤੂੰ ਤਾਂ ਮੈਨੂੰ ਘਰੋਂ ਕੱਢਣ ਨੂੰ ਫਿਰਦੀ ਐ।
ਉਹ ਤੈਨੂੰ ਕਦੇ ਐਂ ਤਾਂ ਨਹੀਂ ਦੱਸਤਾ ਵੀ ਭੈਣਾ ਉਹ ਫਿਰ ਤਾਂ ਜਮੀ ਨਹੀਂ ਜਾਣਾ ਉਹਨੇ?
ਮੈਂ ਕਿੱਥੇ ਗੱਲ ਕਰੀ ਐ ਰਾਜਵੀਰ ਦੀ, ਤਾਂ ਮੈਂ ਗੱਲ ਵੀ ਨਹੀਂ ਕਰੀ ਉਹਦੇ ਕੋਲੇ।
ਉਹ ਫਿਰ ਹੁਣ ਆਪਾਂ ਉਹਨੂੰ ਵੀ ਨੀ ਘਰੋਂ ਤਾਂ ਭੇਜ ਨਹੀਂ ਸਕਦੇ ਕਿਸੇ ਗੱਲ ਨਾਲ।
ਮੈਂ ਤਾਂ ਐ ਆਖਿਆ ਸੀ, ਮੈਂ ਆਖਿਆ ਜੀ ਬੱਸ ਤੇ ਨਹੀਂ ਜਾਇਆ ਜਾਂਦਾ, ਤੈਨੂੰ ਗੱਡੀ ਤੇ ਛੱਡਿਆ ਆਊਗਾ। ਕਹਿੰਦੀ ਮੈਂ ਤਾਂ ਜਾਂਦੀ ਨਹੀਂ।
ਉਹ ਬਸ ਤੂੰ ਐਂ ਕਰੀ, ਹੋਰ ਤਾਂ ਆਪਣੇ ਕੋਲੇ ਕੋਈ ਹੱਲ ਨਹੀਂ ਹੈ ਗੱਲ ਦਾ।
ਹੂੰ
ਜਦੋਂ ਭੈਣ ਆਈ ਨਾ, ਤੂੰ ਇਹਦੇ ਕੋਲੇ ਕੱਲੀ ਨਾ ਬੈਠਣ ਦੀ, ਤੂੰ ਕੋਲੇ ਰਹੀਂ, ਫਿਰ ਕੋਲੇ ਤਾਂ ਨਹੀਂ ਤੇਰੇ ਬੋਲੂਗੀ।
ਕੋਲੇ ਮੈਨੂੰ ਕਹਿ ਦਿੰਦੀ ਐ ਵੀ ਤੂੰ ਜਾ ਕੇ ਕੰਮ ਕਰ, ਖੜੀ ਹੋ ਇੱਥੇ, ਤੂੰ ਕੀ ਮੰਗਦੀ ਐ, ਤੂੰ ਪ੍ਰਧਾਨ ਹੈਗੀ।
ਕੋਈ ਨਹੀਂ ਆਪਾਂ ਸਾਂਭ ਲਾਂਗੇ, ਆ ਜਾਣ ਦੇ ਭੈਣ ਨੂੰ,
ਭੈਣ ਤਾਂ ਆਊਗੀ, ਮੈਂ ਕਹਤਾ ਚੰਗਾ ਜਾ।
ਕੋਈ ਗੱਲ ਨਹੀਂ।
ਐ ਨਹੀਂ ਪਤਾ ਵਿਚਾਰੀ ਆਉਂਦੀ ਹੋਵੇ, ਹੁਣ ਜੇ ਤੂੰ ਮੋਟਰਸਾਈਕਲ ਲੈ ਕੇ ਜਾਨਾ ਫੇਰ ਆਖੂਗੀ ਵੀ ਕਿੱਧਰ ਜਾਨਾ, ਕਾਹਤੋਂ ਗਿਆ, ਮੈਨੂੰ ਦੱਸ ਕੇ ਨਾ ਗਿਆ, ਭੈਣ ਨੂੰ ਚੜਾਉਣ ਵਗ ਗਿਆ।
ਐਵੇਂ ਨਾ ਤੂੰ ਬੇਬੇ ਨਾਲ ਲੜੀ ਜਾਇਆ ਕਰ।
ਹੁਣ ਨਾ ਆਪਾਂ ਦੱਸ ਸਕਦੇ ਆ।
ਉਹ ਕੋਈ ਨਹੀਂ, ਠੰਡ ਹੀ ਐ ਭੈਣ, ਕਿਹੜਾ ਦੂਰ ਐ ਆਪਣਾ ਅੱਡਾ, ਨੇੜੇ ਹੀ ਐ, ਤੁਰ ਕੇ ਆ ਜਾਊਗੀ।
ਚੰਗਾ ਚੱਲ ਕੋਈ ਸਬਜ਼ੀ ਲਿਆਈ ਚੱਜ ਦੀ, ਬਣਾ ਲਾਂਗੇ ਵਿਚਾਰੀ ਕੁੜੀ ਆਈ ਤੋਂ।
ਹਰਪ੍ਰੀਤ ਦੇ ਮਗਰ ਲੱਗ ਕੇ ਆ ਤਾਂ ਗਈ, ਉਹੀ ਗੱਲ ਕਿਤੇ ਤਾਈ ਨਾਲ ਲੜਨ ਲੱਗ ਜੇ ਮੇਰੇ ਨਾਲ। ਚੱਲ ਜੇ ਹਰਪ੍ਰੀਤ ਮੂਹਰੇ ਹੋਈ ਤਾਂ ਵੀ ਲੋਟ ਆ, ਚੱਲ ਆਪੇ ਗੱਲ ਜੀ ਸਾਂਭ ਲੂਗੀ। ਮੈਥੋਂ ਤਾਂ ਰਿਹਾ ਨਹੀਂ ਗਿਆ, ਮੇਰਾ ਤਾਂ ਜੀ ਨਹੀਂ ਸੀ ਲੱਗਦਾ। ਮੈਂ ਕਿਹਾ ਚੱਲ ਦੋ ਦਿਨ ਮਿਲ ਆਵਾਂ ਜਾ ਕੇ। ਬੂ ਮੈਂ ਮਰ ਜਾਂ, ਤਾਈ ਤਾਂ ਆ ਬੈਠੀ ਹੈਗੀ, ਹੁਣ ਬੁਲਾਉਣੀ ਵੀ ਪਊਗੀ ਇਹ, ਜੇ ਨਹੀਂ ਬੁਲਾਉਂਦੀ ਤਾਂ ਵੀ ਬਹਾਨਾ ਭਾਲ ਲੂਗੀ। ਤਾਈ ਸਤਿ ਸ੍ਰੀ ਅਕਾਲ।
ਲੈ ਰਾਜ, ਤੂੰ ਕਿੱਧਰੋਂ ਆ ਗਈ? ਹੋ ਤਕੜੀ ਐ?
ਹੋਰ? ਹਾਂ ਠੀਕ ਆ ਤਾਈ, ਵਧੀਆ।
ਕਿਵੇਂ ਆਈ ਐ ਤੂੰ?
ਮੈਂ ਤਾਂ ਮਿਲਣਾ ਹੀ ਸੀ ਤਾਈ, ਮੈਂ ਕਿਹਾ ਚੱਲ ਰਹਿ ਪੂੰਗੀ ਦੋ ਦਿਨ, ਬਹਿ ਜਾ।
ਬਹਿ ਜਾ, ਆਏ ਕਿਹਨੂੰ ਮਿਲਣ ਆਈ ਐ?
ਲੈ ਸੋਨੂੰ ਮਿਲਣਾ ਹੀ ਆ, ਹੋਰ ਕਿਹਨੂੰ ਮਿਲਣ ਆਉਣਾ ਸੀ?
ਅੱਛਾ,
ਮੈਂ ਕਿਹਾ ਹਰਪ੍ਰੀਤ ਨੂੰ ਮਿਲ ਆਉਣੀ ਆ, ਚੱਲ ਬਾਈ ਹੋਰਾਂ ਕੋਲੇ ਲਾ ਆਉਣੀ ਆ ਦੋ ਦਿਨ, ਮੇਰਾ ਜੀ ਜਾਂ ਨਹੀਂ ਲੱਗਦਾ ਸੀ।
ਕਿਉਂ ਇੱਥੇ ਮਿਲਣ ਨੂੰ ਇੱਥੇ ਦੋ ਦਿਨ ਨਾ ਲਾਈ ਤੂੰ ਇੱਥੇ?
ਕਿਉਂ ਤਾਈ?
ਆਹ ਤਾਂ ਮੁੜ ਜੀ ਹੱਥ ਨੂੰ ਮਿਲ ਕੇ।
ਕੋਈ ਨੀ ਤਾਈ, ਦੋ ਦਿਨ ਲਾ ਜੂੰਗੀ ਮੈਂ, ਮਸਾਂ ਤਾਂ ਆਈ ਆ ਕੰਮ ਧੰਦਾ ਛੱਡ ਕੇ।
ਐਨਾ ਸਾਡੇ ਦੁੱਧ ਵਾਲ ਹੈ ਨਹੀਂ ਚਾਹ ਚੂ ਨੂੰ।
ਚੱਲ ਕੋਈ ਨੀ ਤਾਈ, ਮੈਂ ਨਾ ਪੀਉਂਗੀ ਚਾਹ।
ਲੈ ਚਾਹ ਤੂੰ ਨਾ ਕਿਉਂ ਨਹੀਂ ਪੀਵੇਂਗੀ? ਫਿਰ ਤਾਂ ਪਿਉਣੀ ਪਊ ਤੈਨੂੰ ਜੇ ਤੂੰ ਰਹੇਂਗੀ।
ਤੁਸੀਂ ਚਾਹ ਪਾਣੀ ਪੀਂਦੇ ਨੀ ਤਾਈ?
ਆਏ ਹੁਣ ਅਸੀਂ ਥੋੜੀ ਕਰਾਂਗੇ ਫਿਰ ਤੇਰੇ ਹੁਣ ਤੇ ਤੂੰ ਰਹੇਂਗੀ ਵੱਧ ਕਰਨੀ ਪਊ।
ਤੂੰ ਤਾਂ ਮੇਰੇ ਆਈ ਦੇ ਗਲ ਪੈਣ ਲੱਗ ਗਈ। ਤਾਈ, ਮੈਂ ਤੇਰਾ ਕੀ ਮਾੜਾ ਕਰਿਆ? ਤੂੰ ਤਾਂ ਮੈਨੂੰ ਊਂ ਹੀ ਬੋਲੀ ਜਾਂਦੀ ਰਹਿਨੀ ਆ।
ਲੈ ਤੇਰੀ ਮਾਂ ਨੇ ਤੇ ਤੇਰੇ ਪਿਓ ਨੇ ਮੇਰੇ ਨਾਲ ਵਾਲੀਆਂ ਕਰੀਆਂ।
ਉਹ ਫਿਰ ਉਦੋਂ ਤਾਂ ਮੈਂ ਨਿਆਣੀ ਸੀ, ਮੈਨੂੰ ਪਤਾ ਵੀ ਨਹੀਂ ਵੀ ਉਹਨਾਂ ਨੇ ਕੀ ਕੁਛ ਕਰਿਆ ਕੀ ਨਾ। ਮੈਨੂੰ ਤਾਂ ਹੁਣ ਪਤਾ ਵੀ ਨਹੀਂ ਇਸ ਗੱਲ ਦਾ, ਤੂੰ ਮੇਰੇ ਨਾਲ ਬੈਰ ਕੱਢੀ ਜਾਂਦੀ ਰਹਿਨੀ ਆ।
ਮੈਂ ਪਤਾ ਕਿਵੇਂ ਕੱਟਿਆ ਉਹਨਾਂ ਨਾਲ।
ਚੱਲ ਕੋਈ ਨੀ ਤਾਈ, ਮੈਂ ਤੈਥੋਂ ਮਾਫੀ ਮੰਗਦੀ ਆ ਉਹਨਾਂ ਦੀ ਗਲਤੀ ਦੀ।
ਤੇਰੀ ਹੁਣ ਕੰਮ ਮਾਫੀ ਕੀ ਕਰੂਗੀ? ਮੇਰੇ ਨਾਲ ਕਰਕੇ ਬਾਗ ਗਏ ਜਿਹੇ ਜਿਹੇ ਸੀਗੇ ਭੁਗਤ ਗਏ ਆਪਦੀਆਂ।
ਨਾ ਤਾਈ, ਤੇਰੇ ਨਾਲ ਕੀਤਾ ਕੀ ਐ ਤਾਂ ਦੱਸ ਦੇ।
ਲੈ ਤੇਰੀ ਮਾਂ ਬਥੇਰਾ ਮੈਨੂੰ ਘਰੋਂ ਕਢਾ ਆਂਦੀ ਸੀ
ਲੈ ਫਿਰ ਹੁਣ ਮੈਨੂੰ ਤਾਂ ਕੀ ਪਤਾ ਗੱਲ ਦਾ।
ਤੇ ਤੇਰਾ ਪਿਓ ਕਟਾਉਂਦਾ ਮੈਨੂੰ ਰੋਜ਼।
ਅੱਛਾ ਤਾਈ,
ਆਹੋ ਬਥੇਰੀਆਂ ਮੇਰੇ ਨਾਲ ਸਾਨੂੰ ਜ਼ਮੀਨ ਨਾ ਦਿੰਦੇ, ਪਾਣੀ ਨਾ ਲਾਉਣ ਦਿੰਦੇ।
ਫਿਰ ਤੂੰ ਉਹ ਬੈਰ ਹੁਣ ਮੇਰੇ ਨਾਲ ਕੱਢਦੀ ਆ?
ਹਾਂ ਫਿਰ ਤੇ ਗੱਲਾਂ ਤਾਂ ਜ਼ਿਆਦਾ ਆਉਂਦੀਆਂ, ਧੀ ਪੁੱਤ ਤਾਂ ਤੂੰ ਉਹਨਾਂ ਦੇ ਹੀ ਐ।
ਚੱਲ ਹਰਪ੍ਰੀਤ ਨੂੰ ਬੁਲਾ ਦੇ ਮਾੜਾ ਆ।
ਹਰ ਵੀ ਇੱਥੇ ਫਿਰਦੀ ਹੋਊ ਕਿਤੇ ਭੌਂਕਦੀ।
ਚੱਲ ਮੈਂ ਵਗ ਜਾ ਤਾਈ ਗਾਹਾਂ।
ਤੇਰੀ ਮਰਜ਼ੀ ਐ ਵਗ ਜਾ, ਪਰ ਵਗ ਜੀ ਹੱਥਾਂ ਨੂੰ।
ਚੱਲ ਕੋਈ ਨੀ ਤਾਈ, ਦੇਖਦੀ ਆ ਫਿਰ, ਮੈਂ ਨਹੀਂ ਮੁੜ ਜੂੰਗੀ।
ਆਹੋ ਮੁੜ ਜੀ ਹੱਥਾਂ ਨੂੰ।
ਚੰਗਾ।
ਮੈਂ ਤਾਂ ਨਾ ਆਖਿਆ ਵੀ ਸਾਡੇ ਦੁੱਧ ਨਹੀਂ, ਸਾਡੇ ਦੋ ਮੈਸਾਂ ਐ, ਨਹੀਂ ਪਤਾ ਹਰਪ੍ਰੀਤ ਐਡੀ ਕਮਲੀ ਐ ਵੀ ਆਹ ਇਹਨੂੰ ਸੇਵੀਆਂ ਦੇ ਦਿੰਦੇ, ਇਹਨੂੰ ਖਵਾਈ ਜਾਵੇ, ਬਿਸਕੁਟ ਕਢਾ ਕੇ ਦੇ ਦੇ। ਮੈਂ ਤਾਂ ਇਹਨੂੰ ਤੋਰੂੰਗੀ ਹੱਥ ਨੂੰ, ਤੋਰਦੀ ਐ ਇਹਨੂੰ ਵੀ ਮੁੜ ਜਾ ਭਾਈ, ਵਗ ਜਾ ਆਪਦੇ ਘਰੇ, ਅਸੀਂ ਤਾਂ ਰੱਖਦੇ ਨਹੀਂ ਹੈਗੇ ਤੈਨੂੰ ਐਵੇਂ, ਸਾਡੇ ਘਰੇ ਕੀ ਕਰਨ ਆਈ ਐ ਤੂੰ?
ਹਰਪ੍ਰੀਤ ਤਾਂ ਮੈਨੂੰ ਕਹਿੰਦੀ ਸੀਗੀ ਸੱਤ ਅੱਠ ਦਿਨ ਲਾ ਜੀ। ਮੈਂ ਤਾਂ ਆਪਦੀ ਸੱਸ ਨੂੰ ਵੀ ਕਹਿ ਆਈ ਸੀਗੀ ਵੀ ਮੈਂ ਤਾਂ ਹੁਣ ਆਉਂਦੀ ਨਹੀਂ, ਕਈ ਦਿਨ ਲਾ ਕੇ ਆਉਂਗੀ। ਉਹਨੂੰ ਵੀ ਵਿਚਾਰੀ ਨੂੰ ਚਾਅ ਹੋ ਗਿਆ। ਤੇ ਤਾਈ ਤਾਂ ਮੈਨੂੰ ਕਹਿੰਦੀ ਆਥਣ ਨੂੰ ਮੁੜ ਜੀ, ਤੇ ਹੁਣ ਤਾਈ ਨੂੰ ਦੱਸ ਮੈਂ ਕੀ ਜਵਾਬ ਦੇਵਾਂ? ਹਰਪ੍ਰੀਤ ਕਿੱਧਰ ਗਈ? ਹਰਪ੍ਰੀਤ ਇੱਧਰ ਵੀ ਹੈ ਨਹੀਂ ਕਿਤੇ, ਆ ਆ ਗਈ।
ਆ ਗਈ?
ਹਾਂ, ਕਿਵੇਂ ਆ?
ਹੋਰ ਸੁਣਾ, ਕੀ ਹਾਲ ਚਾਲ ਹੈ?
ਠੀਕ ਆ, ਵਧੀਆ, ਤੂੰ ਦੱਸ ਠੀਕ ਰਹਿਨੀ ਆ?
ਹਾਂ ਵਧੀਆ, ਠੀਕ ਠਾਕ। ਆ ਜਾ, ਲੈ ਫੜਾ ਉਹਦੇ ਝੋਲਾ ਮੈਨੂੰ। ਬਾਹਲੀ ਟਾਈਮ ਲਾਤਾ ਆਉਂਦੀ ਨੇ।
ਆਹੋ ਸੀਗਾ ਹਰਪ੍ਰੀਤ ਪਲਦਾ ਰਾਹ ਬੱਸ ਲੇਟ ਹੋ ਗਈ।
ਹਾਂ ਲੈ ਇੱਧਰ ਬਹਿ ਜਾ, ਆ ਕੁਰਸੀ ਲੈ ਲਾ, ਮੰਜੇ ਜਿਹੇ ਤੇ ਕੱਪੜੇ ਪਏ ਬਾਹਲੇ। ਤੇ ਮੈਂ ਤੇਰੇ ਝੋਲਾ ਅੰਦਰ ਧਰਿਆ ਵਾਂ, ਝੋਲਾ ਰੱਖਿਆ ਵਾਂ।
ਫੋਨ ਤਾਂ ਮੈਂ ਤੁਹਾਨੂੰ ਐਂ ਕਰਿਆ ਸੀਗਾ। ਰੱਖਿਆ, ਚੱਲ ਇਹਨੂੰ ਵਿਚਾਰੀ ਨੂੰ ਦੱਸ ਦਿੰਨੀ ਆ। ਚੱਲ ਰਹਿਣਾ ਤਾਂ ਮੈਂ ਸੀਗਾ ਸੱਤ ਅੱਠ ਦਿਨ, ਕਹਿ ਕੇ ਆਈ ਸੀ ਮੇਰੀ ਸੱਸ ਨੂੰ, ਉਹਨੂੰ ਵੀ ਵਿਚਾਰੀ ਨੂੰ ਚਾਅ ਚੜ ਗਿਆ।
ਹਾਂ
ਮੈਨੂੰ ਕਹਿੰਦੀ ਰਾਜਵੀਰ ਇੰਨੇ ਟਾਈਮ ਤੋਂ ਪੇਕੀ ਜਾਨੀ ਆ, ਕਹਿੰਦੀ ਚੱਲ ਵਧੀਆ ਲਾਇਆ ਚਾਰ ਦਿਨ, ਕਹਿੰਦੀ ਤੂੰ ਕਿਹੜਾ ਰੋਜ਼ ਹੀ ਜਾਨੀ ਆ।
ਚਾਹ ਤਾਂ ਚੜਨੀ ਹੈ ਫਿਰ। ਫਿਰ ਜੋ ਨਾ ਤਾਂ ਅੱਠ ਕਹੀ ਨਹੀਂ, ਅੱਠ ਲਾ ਜੀ, ਫਿਰ ਅੱਠ ਕੀ ਵਾਲੇ ਹੈਗੇ।
ਹੁਣ ਫਿਰ ਮੈਂ ਮੁੜਨਾ ਆਥਣ ਨੂੰ, ਮੈਨੂੰ ਕੰਮ ਹੋ ਗਿਆ ਜ਼ਰੂਰੀ।
ਇਹ ਜਿਹਾ ਕੀ ਕੰਮ ਹੋ ਗਿਆ?
ਬਸ ਤੈਨੂੰ ਦੱਸ ਨਹੀਂ ਸਕਦੀ, ਕਈ ਵਾਰੀ ਸੌ ਕੋਈ ਕੰਮ ਹੁੰਦਾ ਤੇ ਘਰੇ ਨਹੀਂ ਲੋਟ ਜਾਂਦਾ, ਫਿਰ ਮੈਂ ਹੁਣ ਵਗ ਹੀ ਜਾਨੀ ਆ।
ਇਹ ਗੱਲ ਤਾਂ ਹੈ ਨਹੀਂ ਰਾਜਵੀਰ, ਪਹਿਲਾਂ ਤੂੰ ਮੈਨੂੰ ਫੋਨ ਤੇ ਵੀ ਕਹਿ ਮੈਂ ਦੋ ਚਾਰ ਦਿਨ ਲਾ ਕੇ ਜਾਊਂ, ਮੇਰਾ ਜੀ ਕਰਦਾ। ਤੂੰ ਇਹ ਸੱਸ ਨੂੰ ਵੀ ਕਹਿ ਕੇ ਆਈ ਆਂ, ਮੈਂ ਲਾ ਕੇ ਆਉਂਗੀ। ਹੁਣ ਤੈਨੂੰ ਇਹ ਮਿੰਟ ਚ ਕਿੱਧਰੋਂ ਕੰਮ ਹੋ ਗਿਆ ਆਉਂਦੀ ਆਉਂਦੀ ਨੂੰ?
ਫਿਰ ਉਹ ਹਰਪ੍ਰੀਤ, ਮੈਨੂੰ ਨਾ ਘਰੋਂ ਫੋਨ ਜਾ ਆ ਗਿਆ, ਉਹ ਕਹਿੰਦੇ ਭਾਈ ਤੂੰ ਮੁੜ ਆਈ ਆਥਣ ਨੂੰ। ਫਿਰ ਮੈਂ ਉਹਨਾਂ ਨੂੰ ਕਹਿ ਤਾ ਵੀ ਚੱਲ ਮੈਂ ਆ ਜੂ ਕਦੇ, ਫੇਰ ਆ ਜੂੰਗੀ, ਫੇਰ ਲਾ ਜੂ ਚਾਰ ਦਿਨ।
ਤੇਰੇ ਫੋਨ ਦਾ ਤਾਂ ਮੈਨੂੰ ਪਤਾ, ਮੈਨੂੰ ਐ ਪਤਾ ਵੀ ਤੂੰ ਆਉਂਦੀ ਬੇਬੇ ਕੋਲੇ ਬੈਠ ਕੇ ਆਈ ਐ, ਕਰਕੇ ਆਈ ਐ ਗੱਲਾਂ।
ਨਾ ਤਾਈ ਨੇ ਤਾਂ ਵਿਚਾਰੀ ਨੇ ਮੈਨੂੰ ਕੁਛ ਨਹੀਂ ਆਖਿਆ।
ਕੁਛ ਨਹੀਂ ਆਖਿਆ?
ਨਾ ਵੀ।
ਰਾਜਵੀਰ, ਤੂੰ ਇਹ ਨਾ ਗੱਲ ਕਹਿ, ਉਹ ਤੋਂ ਤਾਂ ਮੈਂ ਹੁਣ ਪਤਾ ਕਰ ਲੈਣੀ ਆ ਦੋ ਮਿੰਟਾਂ 'ਚ, ਮੈਂ ਜਾ ਕੇ ਆਈ ਉਹਦੇ ਕੋਲੇ।
ਨਾ ਹਰਪ੍ਰੀਤ, ਤੂੰ ਤਾਈ ਨੂੰ ਨਾ ਛੇੜੀ, ਤੈਨੂੰ ਪਤਾ ਉਹਨੇ ਮੈਨੂੰ ਇੱਥੇ ਦਸ ਮਿੰਟ ਵੀ ਨਹੀਂ ਖੜਨ ਦੇਣਾ, ਉਹਦੀ ਘਰੋਂ ਕੱਢ ਦੂਗੀ।
ਐਂ ਕਿਵੇਂ ਕੱਢ ਦੂਗੀ?
ਜਿਹੜਾ ਮੈਂ ਤੇਰੇ ਕੋਲੇ ਘੰਟਾ ਵੀਹ ਮਿੰਟ ਬੈਠਣਾ, ਮੈਨੂੰ ਇਹ ਵੀ ਨਹੀਂ ਬੈਠਣ ਦੇਣਾ ਫਿਰ ਉਹਨੇ।
ਨਾ ਤੈਨੂੰ ਕੁਛ ਕਿਹਾ ਉਹਨੇ? ਫਿਰ ਮੈਨੂੰ ਦੱਸ ਦੇ ਤੂੰ ਸਿੱਧਾ।
ਕਿਹਾ ਤਾਂ ਹਰਪ੍ਰੀਤ ਐਂ ਕਹਿੰਦੀ ਸੀ, ਕਹਿੰਦੀ ਆਥਣ ਨੂੰ ਮੁੜ ਜੀ,
ਅੱਛਾ, ਵੀ ਰਹੀ ਨਾ।
ਕਹਿੰਦੀ ਸਾਡੇ ਦੁੱਧ ਬਾਅਦ ਹੈ ਨਹੀਂਗਾ। ਮੈਂ ਕਿਹਾ ਮੈਂ ਕਿਹੜਾ ਤਾਈ ਚਾਹ ਪੀਣੀ ਐ।
ਤੂੰ ਮਾਂ ਮਰ ਜਾਨੀ, ਦੁੱਧ ਹੈ ਨਹੀਂਗਾ। ਨਹੀਂ ਦੋ ਮੈਸਾਂ ਮਿਲਦੀਆਂ, ਉਹਨਾਂ ਨਾਲ ਕੀ ਕਰੂਗੀ?
ਫਿਰ ਉਹ ਤੁਹਾਡੇ ਵਾਸਤੇ ਐ ਕਮਲ ਕੇ, ਮੇਰੇ ਵਾਸਤੇ ਤਾਂ ਨਹੀਂ।
ਤੇ ਫਿਰ ਹੁਣ ਅਸੀਂ ਤੇਰੇ ਵਾਸਤੇ ਹੀ ਕਰਾਂਗੇ। ਕੋਈ ਨਹੀਂ, ਮੈਂ ਤੇਰੇ ਖਾਤਰ ਨਹੀਂ ਤਾਂ ਸੇਵੀਆਂ ਬਣਾਉਂਗੀ।
ਤਾਈ ਨੇ ਤਾਂ ਗੇਟ 'ਚੋਂ ਵੜਨ ਸਾਰੀ ਮੇਰੀ ਬੇਇੱਜ਼ਤੀ ਕਰਤੀ।
ਤੇ ਨਾਲੇ ਨਾ ਦੇਖ, ਜਦੋਂ ਤੂੰ ਕਹਿ ਕੇ ਆਈ ਆਦੀ ਸੱਸ ਨੂੰ ਤੇ ਅਸੀਂ ਤੈਨੂੰ ਜਾਣ ਨਹੀਂ ਦਿੰਦੇ, ਮੈਂ ਤੈਨੂੰ ਦੱਸਾਂ, ਫਿਰ ਅਸੀਂ ਤੇਰੇ ਕੋਲੇ ਆਉਣਾ ਨਹੀਂ, ਉੱਤੋਂ ਦੀ ਹੋ ਕੇ ਜਾਏਂਗੀ।
ਕਾਹਨੂੰ ਹਰਪ੍ਰੀਤ ਐਵੇਂ ਆਪਦੇ ਘਰੇ ਕਾਹਨੂੰ ਕਲੇਸ਼ ਪਾਇਆ ਤੁਸੀਂ?
ਨਹੀਂ ਕਲੇਸ਼ ਪੈਂਦਾ, ਆਪੇ ਦੋ ਮਿੰਟ ਬੋਲੂਗੀ, ਬੋਲ ਆਪੇ ਦੋ ਮਿੰਟ ਬੋਲ ਕੇ ਬਹਿ ਜੂਗੀ।
ਮੇਰਾ ਕੀ, ਚੱਲ ਮੈਂ ਮਿਲ ਕੇ ਵਗ ਜੂ, ਇੰਨੀ ਬਹੁਤ ਆ।
ਮੈਂ ਤੈਨੂੰ ਦੱਸਾਂ, ਤੇਰਾ ਕੁਛ ਨਹੀਂ ਕਰ ਸਕਦੀ। ਤੂੰ ਇੱਥੇ ਮੇਰੇ ਕੋਲੇ ਰਹਿਣਾ, ਤੂੰ ਉਹਦੇ ਕੋਲੇ ਜਾਈ ਨਾ, ਉਹਦੇ ਨਾਲ ਬਾਹਲਾ ਬੋਲੀ ਨਾ।
ਲਾ ਉਹ ਉੱਠ ਕੇ ਅੰਦਰ ਆ ਜੂਗੀ ਜੇ ਮੈਂ ਉਹਦੇ ਕੋਲੇ ਨਾ ਗਈ ਤਾਂ, ਤੈਨੂੰ ਪਤਾ ਉਹ ਤਾਂ ਜਲੂਸ ਕੱਢ ਦੂ ਆਪਣਾ।
ਕੋਈ ਨਹੀਂ, ਫਿਰ ਜੇ ਆ ਗਈ ਤਾਂ ਮੈਂ ਹੈਗੀ ਆ। ਜੇ ਤੈਨੂੰ ਕੁਛ ਬੋਲੂਗੀ, ਜੇ ਮੈਂ ਹੈਗੀ ਆ, ਤੇਰਾ ਬਾਈ ਹੈਗਾ।
ਚਲ ਆਈ ਤਾਂ ਤੂੰ ਤੇ ਬਾਈ ਹੈਗੇ ਆ, ਤੁਹਾਡੇ ਸਹਾਰੇ ਤੇ ਆਈ ਆ ਮੈਂ ਕਿਉਂ।
ਤੇਰਾ ਬਾਈ ਤਾਂ ਸਬਜ਼ੀ ਲੈਣ ਗਿਆ, ਮੈਂ ਸਬਜ਼ੀ ਲੈਣ ਭੇਜੇ। ਮੈਂ ਕਿਹਾ ਰਾਜਵੀਰ ਆਉਂਦੀ ਹੈ, ਵਧੀਆ ਸਬਜ਼ੀ ਲਿਆ ਕੋਈ।
ਅੱਛਾ, ਬੇਬੇ ਨੇ ਤਾਂ ਹੁਣ ਸਾਰੀ ਮੈਨੂੰ ਤਾਨੇ ਮਿਹਣੇ ਦਿੱਤੇ ਇੰਨੇ।
ਉਹ ਫਿਰ ਤਾਈਆਂ ਚਾਚੀਆਂ ਤਾਂ ਹੀ ਹੁੰਦੀਆਂ, ਤਾਈਆਂ ਚਾਚੀਆਂ ਜੇ ਮਾਮਾ ਬਣ ਜਾਣ, ਫਿਰ ਮਾਮਾ ਨੂੰ ਕੌਣ ਰੋਵੇ?
ਲੈ ਹਰਪ੍ਰੀਤ ਮੈਨੂੰ ਕੀ ਪਤਾ, ਉਦੋਂ ਮੈਂ ਤਾਂ ਸੂਮ ਵੀ ਨਹੀਂ, ਮੈਂ ਨਿਆਣੀ ਸੀ, ਵੀ ਮੇਰੀ ਮਾਂ ਨੇ ਤੇ ਮੇਰੇ ਪਿਓ ਨੇ ਕੀ ਕੁਛ ਕੀਤਾ ਤਾਈ ਨਾਲ।
ਹੂੰ
ਬਸ ਉਹੀ ਗੱਲਾਂ ਹੀ ਨਹੀਂ ਭੁੱਲਦੀ, ਪਤਾ ਨਹੀਂ ਐਡੀ ਕਿੱਡੀ ਕੁ ਗੱਲ ਹੋ ਗਈ ਹੋਊਗੀ। ਚਲੋ ਤਾਂ ਸੌ ਭੈਣ ਭਰਾਵਾਂ 'ਚ ਗੱਲ ਹੁੰਦੀ ਆ ਹਨਾ।
ਬਈ ਸੌ ਗੱਲਾਂ ਹੁੰਦੀਆਂ ਆਈਆਂ। ਮੈਂ ਪਹਿਲਾਂ ਤੇਰੇ ਬਾਈ ਨੂੰ ਕਿਹਾ ਸੀ, ਮੈਂ ਤਾਂ ਪੁੱਛਿਆ ਵੀ ਸੀ ਵੀ ਤੂੰ ਵਗ ਜਾ, ਤੈਨੂੰ ਛੱਡ ਆਊਗਾ ਗੱਡੀ ਤੇ ਜਾ ਕੇ, ਜੇ ਤੂੰ ਬੱਸ ਤੇ ਨਹੀਂ ਜਾ ਸਕਦੀ। ਕਹਿੰਦੀ ਮੈਂ ਤਾਂ ਜਾਂਦੀ ਨਹੀਂ।
ਉੱਥੇ ਹੀ ਮੰਜੇ ਤੇ ਬੈਠੀ ਰਹਿੰਦੀ ਆ ਸਾਰਾ ਦਿਨ ਹਨਾ।
ਉੱਥੇ ਹੀ ਬੈਠੀ ਰਹਿੰਦੀ ਹੈ ਬਸ, ਉੱਥੇ ਹੀ ਐ ਬੈਠੀ ਐ, ਦੇਖੀ ਜਾਂਦੀ ਐ ਬਾਹਰੋਂ ਕੋਈ ਆਉਂਦਾ ਤਾਂ ਨਹੀਂ ਸਾਡੇ ਘਰੇ।
ਨਾ ਕੰਮ ਕੁਮ ਕਰਾਉਂਦੀ ਆ ਤੇਰੇ ਨਾਲ ਮਾੜਾ ਮੋਟਾ?
ਨਾ ਨਾ, ਡੱਕਾ ਵੀ ਨਹੀਂ ਤੋੜਦੀ ਜਮਾ, ਮੰਜੇ ਤੇ ਬੈਠੀ ਐ ਬਸ।
ਅੱਛਾ, ਲੈ ਤਾਈ ਤਾਂ ਫਿਰ ਹਨਾ ਤੈਨੂੰ ਪਤਾ।
ਤੇ ਐਂ ਕਰ, ਕੋਈ ਨਹੀਂ, ਤੂੰ ਕਰ ਆਰਾਮ, ਮੈਂ ਤੇਰੇ ਨਾਲ ਪੱਖਾ ਲਾ ਦਿਆਂ ਤੇ ਮੈਂ ਨਾ ਤਾਂ ਤੇਰੇ ਖਾਤਰ ਪਾਣੀ ਲਿਆ ਕੇ ਦੇਣੀ ਆ, ਨਾ ਚਾਹ ਬਣਾਉਣੀ ਆ। ਤੇ ਐ ਨਹੀਂ ਪਤਾ ਤੇਰਾ ਬਾਈ ਗਿਆ ਦੁਕਾਨ ਤੇ, ਕੋਈ ਉਧਰੋਂ ਕੋਈ ਹੋਰ ਸਮਾਨ ਲਿਆਵੇ ਚਾਹ ਨਾ।
ਚੱਲ ਛੱਡ ਪਰਾਂ, ਐਵੇਂ ਤਾਈ ਦੇ ਸਾਹਮਣੇ ਕੁਛ ਨਾ ਮੰਗਾਇਓ, ਤੈਨੂੰ ਪਤਾ ਮੇਰਾ ਖਾਣਾ ਪੀਣਾ ਦੁੱਬਰ ਕਰ ਦੂਗੀ।
ਚੱਲ ਮੈਂ ਤੇਰੇ ਬਾਈ ਨੂੰ ਫੋਨ ਕਰ ਦਨੀ ਵੀ ਤੂੰ ਛੋਟੇ ਵਾਰ ਆ ਜੀ, ਇੱਧਰ ਦੀ ਆ ਜਾਊਗਾ, ਉਹਨੂੰ ਬੜਾ ਪਤਾ ਲੱਗੂ ਤੂੰ ਉੱਥੇ ਬੈਠੀ ਐ।
ਆਹੋ ਚੱਲ ਹਾਂ ਹੀ ਕਹਿ ਦੇ। ਨਹੀਂ ਰਹਿਣ ਦੇ ਹਰਪ੍ਰੀਤ, ਕੀ ਕਰਨਾ,
ਲੈ ਐਂ ਕਿਉਂ ਕਰਦੀ ਐ, ਜਦੋਂ ਤੂੰ ਤਾਂ ਇੰਨਾ ਕਰਦੀ ਐ, ਸਾਡਾ ਗਿਆਨ ਦਾ ਅਸੀਂ ਕਰ ਨਹੀਂ ਸਕਦੇ ਤੇਰਾ।
ਹੋਰ ਕੁਛ ਨਹੀਂ ਹੁੰਦਾ। ਤੈਨੂੰ ਪਤਾ ਤਾਈ ਦਾ ਕਰਕੇ ਮੈਂ ਥੋੜਾ ਜਿਹਾ ਚੱਲਦੀ ਹੈਗੀ।
ਪਤਾ ਮੈਨੂੰ, ਤਾਂ ਹੀ ਘੱਟ ਆਉਣੀ ਐ ਤੂੰ, ਤਾਂ ਹੀ ਤਾਂ ਆਉਂਦੀ ਨਹੀਂ।
ਆ ਤੇਰੇ ਸਾਹਮਣੇ ਕਈ ਸਾਲਾਂ ਤੋਂ ਆਈ ਆਂ, ਦੋ ਢਾਈ ਸਾਲ ਹੋ ਗਏ ਮੈਨੂੰ ਆਈ ਨੂੰ।
ਸਾਲਾਂ ਤੋਂ ਤਾਂ ਆਉਣੀ ਐ। ਤੇਰੇ ਤੇ ਗੁੱਸਾ ਵੀ ਹੈਗਾ ਇੱਕ ਗੱਲ ਦਾ ਭਾਈ, ਤੇ ਤੂੰ ਰੱਖੜੀਆਂ ਨੂੰ ਨਹੀਂ ਆਈ।
ਕਿਵੇਂ? ਰੱਖੜੀਆਂ ਨੂੰ ਮੈਂ ਤਾਂ ਹੀ ਨਹੀਂ ਆਈ ਹਰਪ੍ਰੀਤ, ਤਾਈ ਦਾ ਕਰਕੇ। ਮੈਂ ਕਿਹਾ ਰੱਖੜੀਆਂ ਤੇ ਵੱਧ ਜਲੂਸ ਕੱਢੂਗੀ, ਐ ਆਖੂਗੀ ਵੀ ਤੂੰ।
ਦੇਖ, ਜਿਹੜਾ ਕੁਛ ਤੈਨੂੰ ਅਸੀਂ ਰੱਖੜੀ ਤੇ ਦੇਣਾ ਸੀ ਨਾ, ਸਾਰਾ ਕੁਛ ਤੇਰਾ ਲਿਆ ਕੇ ਧਰਿਆ ਪਿਆ, ਤੈਨੂੰ ਜਾਂਦੀ ਨੂੰ ਦੇ ਕੇ ਤੋਰਾਂਗੇ।
ਚੱਲ ਕੋਈ ਨੀ ਭਾਬੀ, ਮਾਨ ਸਤਿਕਾਰ ਨਾਲ ਪਿਆਰ ਨਾਲ ਅਗਲਾ ਬੁਲਾ ਲੇ।
ਭਾਵਾਂ ਦੇਖ ਸੈਂਦਕ ਦੇ ਦਈਏ ਬੇਬੇ ਦੇ ਤੇ ਭਾਵਾਂ ਦੇ ਦਈਏ ਚੋਰੋਂ, ਦੇਖ ਸਾਰਾ ਕੁਛ ਤੈਨੂੰ ਦੇਵਾਂਗੇ, ਸਾਨੂੰ ਦੇਣਾ ਪਊਗਾ ਜਦੋਂ ਤੂੰ ਉਦੋਂ ਆਈ ਨਹੀਂ। ਤੈਨੂੰ ਮੈਂ ਹੁਣ ਤਾਂ ਹੀ ਸੱਦਿਆ।
ਚੱਲ ਕੋਈ ਨੀ, ਚੱਲ ਤਾਈ ਨੂੰ ਨਾ ਦੱਸੀ ਫਿਰ।
ਹਾਂ, ਅਸੀਂ ਤਾਂ ਫਿਰ ਤੇਰੇ ਤੇ ਐਂ ਗੁੱਸਾ ਕਰਦੇ, ਤੇਰੇ ਬਾਈ ਨੇ ਤਾਂ ਬਾਹਲਾ ਹੀ ਗੁੱਸਾ ਕਰਿਆ। ਕਹਿੰਦਾ ਹੁਣ ਤਾਂ ਭੈਣ ਭੈਣ ਕਹਿੰਦੀ ਐ ਤੇ ਰੱਖੜੀਆਂ ਮੇਰੇ ਇੰਨੇ ਫੋਨ ਲਾਏ ਤੈਨੂੰ, ਤੂੰ ਕਹਿੰਦੀ ਐ ਕਿ ਮੇਰੀ ਤਾਂ ਸੱਸ ਬਾਹਲੀ ਬਿਮਾਰ ਹੋ ਗਈ ਅਕੇ ਡਿੱਗ ਪਈ।
ਕੁਛ ਤਾਂ ਹਰਪ੍ਰੀਤ ਉਹ ਢਿੱਲੀ ਸੀ, ਕੁਛ ਮੈਂ ਤਾਈ ਦਾ ਕਰਕੇ ਨਹੀਂ ਆਈ।
ਨਾ ਤੇਰੀ ਸੱਸ ਦੇ ਕਿੰਨੀ ਕੁ ਸੱਟ ਵੱਜੀ ਐ? ਤੇਰੇ ਬਾਈ ਪਤਾ ਲੈ ਕੇ ਆਇਓ, ਕਹਿੰਦੀ ਮੈਂ ਤਾਂ ਚੰਗੀ ਭਲੀ ਆ।
ਉਹ ਤਿਲਕ ਨਾ, ਸੱਟ ਤਾਂ ਵੱਜੀ ਸੀ ਥੋੜੀ ਘਣੀ ਸੀ, ਇੰਨੀ ਨਹੀਂ ਸੀ, ਮੈਨੂੰ ਬਹਾਨਾ ਜਿਹਾ ਹੋ ਗਿਆ ਬਸ।
ਸਾਨੂੰ ਪਤਾ ਹੈ, ਬਹਾਨਾ ਕਰਕੇ ਤੂੰ ਜਾਣ ਕੇ ਰਹੀ ਐ, ਜਾਣ ਕੇ ਨਹੀਂ ਆਈ, ਬੇਬੇ ਦੀ ਮਾਰੀ ਨਹੀਂ ਆਈ।
ਆਹੋ, ਇਹਦੀ ਮਾਰੀ ਨਹੀਂ ਆਈ ਮੈਂ ਤਾਂ। ਮੈਂ ਕਿਹਾ ਪਰਾਰ ਦੇਖ ਲੈ, ਰੱਖੜੀਆਂ ਵੇਲੇ ਮੇਰੀ ਕਿੰਨੀ ਬੇਇੱਜ਼ਤੀ ਕਰੀ ਸੀਗੀ।
ਕੋਈ ਗੱਲ ਨਹੀਂ, ਹੁਣ ਤੂੰ ਰਹਿ ਚਾਰ ਦਿਨ ਲਾ ਜਾ। ਚੱਲ ਕੋਈ ਨਹੀਂ, ਬੁੜੀਆਂ ਦਾ ਕੀ ਹੁੰਦਾ, ਬੁੜੀਆਂ ਤਾਂ ਆਪੇ ਬੋਲ ਕੇ ਬਹਿ ਆਉਂਦੀਆਂ।
ਮੈਨੂੰ ਕਹਿੰਦੀ ਪੈਸੇ ਲੈਣ ਦੀ ਮਾਰੀ ਆ ਜਾਨੀ ਆ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ, ਕਹੀ ਜਾਣ ਦੇ, ਇਹਦੀ ਨਾ ਸੁਣਿਆ ਕਰ ਐਵੇਂ।
ਬਣਾ ਲਾ ਚੰਗਾ। ਲੈ ਹਰਪ੍ਰੀਤ ਤਾਂ ਵਿਚਾਰੀ ਮੇਰਾ ਇੰਨਾ ਕਰਦੀ ਆ, ਤਾਈ ਦਾ ਪਤਾ ਨਹੀਂ ਕਿਹੜੇ ਜਨਮਾਂ ਦਾ ਬੈਰ ਕੱਢਦੀ ਆ ਮੇਰੇ ਨਾਲ। ਚੱਲ ਦੇਖਦੀ ਆ ਬਾਈ ਨੂੰ ਮਿਲ ਕੇ, ਜੇ ਤਾਂ ਕੁਛ ਨਾ ਬੋਲੀ ਤਾਂ ਰਹਿ ਪੂੰਗੀ, ਤੇ ਨਹੀਂ ਭਾਈ ਫਿਰ ਵਗ ਜੂੰਗੀ।
ਲੈ ਸਬਜ਼ੀ ਵੀ ਤੋੜ ਲਿਆ। ਚੱਲ ਵਧੀਆ, ਭੈਣ ਆਊਗੀ ਅੱਜ।
ਆ ਕੀ ਲਈ ਫਿਰਦਾ ਹੈ?
ਉਹ ਬੇਬੇ, ਅੱਜ ਭੈਣ ਨੇ ਆਉਣਾ ਸੀਗਾ, ਸਬਜ਼ੀ ਲੈ ਕੇ ਆਇਆ ਭਿੰਡੀਆਂ ਦੀ ਨੇ ਚੌਲਿਆਂ ਦੀ।
ਅੱਛਾ, ਪਾਣ ਖਾਤਰ ਲੈ ਕੇ ਆਇਆ ਹੈ।
ਉਹ ਹੋਰ ਬੇਬੇ, ਮਹਾ ਵਿਚਾਰੀ ਮਸਾਂ ਆਊਗੀ ਹਨਾ, ਮੈਨੂੰ ਤਾਂ ਲੱਗਦਾ ਉਹਨੂੰ ਤਾਂ ਸਾਲ ਡੇਢ ਸਾਲ ਹੋ ਗਿਆ ਆਈ ਨੂੰ, ਨਾ ਰੱਖੜੀਆਂ ਵੇਲੇ ਆਈ ਹੈ ਵਿਚਾਰੀ।
ਤੇ ਕੀ ਕਰਾਉਣਾ ਤਾਂ ਆਹ ਸਬਜ਼ੀ ਕੱਦੂ ਨਾਲ ਚੀਰ ਕੇ ਧਰਿਆ ਗਿਆ।
ਬੇਬੇ, ਕੱਦੂ ਚੀਰਾਂਗੇ ਹੁਣੇ ਮੇਰੀ ਭੈਣ ਨੂੰ? ਲੈ ਕੀ ਗੱਲ ਐ, ਮੈਂ ਭਿੰਡੀਆਂ ਲਿਆਇਆ, ਕੋਈ ਬਾਹਲੀ ਮਹਿੰਗੀ ਤਾਂ ਨਹੀਂ ਸਬਜ਼ੀ ਲਿਆਇਆ ਮੈਂ ਕੋਈ?
ਆਏ ਉਹਨੂੰ ਕਿੱਥੇ ਰਹਿ ਜਾਊਂਗੀ ਮੈਂ, ਬ- ਭੇਜੂਗੀ, ਵਗ ਜੂਗੀ ਆਪਦਾ ਹੱਥ ਨੂੰ ਘਰੇ ਆਪਦੇ।
ਬੇਬੇ, ਭੈਣ ਆ ਗਈ?
ਆਹੋ, ਆ ਗਈ ਭੈਣ।
ਲੈ ਸ਼ੁਕਰ ਹੈ, ਮੈਨੂੰ ਤਾਂ ਐ ਸੀ ਮੈਂ ਕਿਹਾ ਲੈ ਮੈਨੂੰ ਲੈਣ ਜਾਣਾ ਪਊਗਾ ਮੋਟਰਸਾਈਕਲ ਤੇ ਜਾਂ ਕਾਰ ਤੇ। ਚੱਲ ਬਾਹਲਾ ਵਧੀਆ ਆ ਗਈ, ਠੰਡੀ ਸੀ ਅੱਜ ਤਾਂ ਹਨਾ।
ਮੁੜ ਜੂਗੀ ਹੱਥ ਨੂੰ, ਮਿਲ ਲਾ ਉਹਨੂੰ।
ਬੇਬੇ, ਮੇਰੀ ਗੱਲ ਸੁਣ ਲੈ।
ਹਾਂ।
ਇੰਨੇ ਚਿਰਾਂ ਤੋਂ ਹੋਈ ਹੈ, ਭਲਾ ਮੈਂ ਕਿਵੇਂ ਕਹਿ ਦੂੰਗਾ ਭੈਣ ਨੂੰ ਤੂੰ ਮੁੜ ਜਾ? ਮਾੜਾ ਮੋਟਾ ਤੂੰ ਅਕਲ ਨੂੰ ਹੱਥ ਮਾਰ ਲਿਆ ਕਰ।
ਮੈਂ ਆਖਿਆ ਉਹਨੂੰ ਮੁੜ ਜੀ ਭਾਈ, ਸਾਡੇ ਦੁੱਧ ਬਾਅਦ ਨਹੀਂ ਹੈਗਾ।
ਬੇਬੇ, ਤੂੰ ਤਾਂ ਨਾ ਬਗਾਨੀ ਸਮਝਦੀ ਐ।
ਲੈ ਹੋਰ ਹੁਣ ਬਗਾਨਾ ਤਾਂ ਬਗਾਨਾ ਹੀ ਹੁੰਦਾ ਹੈ।
ਉਹ ਬਗਾ ਉਹ ਤਾਂ ਆਪਾਂ ਨੂੰ ਆਪਦਾ ਬਣਾ ਕੇ ਆਉਂਦੀ ਐ ਵਿਚਾਰੀ ਇੱਥੇ, ਉਹਦੇ ਮਾਂ ਨਹੀਂ ਪਿਓ ਨਹੀਂ।
ਆਹ ਉਹੀ ਆ ਜਾਂਦੀ ਹੈ, ਮਾਂ ਨੀ ਪਿਓ ਨੀ, ਉਸ ਮਾਰੀ ਲੀੜੇ ਲੈਣ ਦੀ ਕ- ਮਾਰੀ ਆ ਜਾਂਦੀ ਹੈ।
ਉਹ ਕੱਪੜੇ ਦੱਸ ਤੂੰ ਕਿੰਨੇ ਕੁ ਦੇ ਦੇਂਗੀ ਉਹਨੂੰ? ਕੀ ਕੱਪੜੇ ਲੈਣ ਆ ਜਾਂਦੀ ਐ? ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਿਆ ਕਰ, ਤੂੰ ਵੀ ਤਾਂ ਕਿਸੇ ਦੀ ਧੀ ਐ, ਤੂੰ ਵੀ ਜਾਨੀ ਐ ਪੇਕੀ।
ਕੀ ਕਰਾਉਣਾ ਗਾ, ਆਹ ਕੀ ਸਾਦੀ ਹੈ ਉਹਨੂੰ
ਕੀ ਹੋ ਗਿਆ?
ਆਹ ਸਬਜ਼ੀ ਲੈ ਕੇ ਆਇਆ ਸੀ ਭਿੰਡੀਆਂ ਜਿਹੜੇ, ਮੈਂ ਕਿਹਾ ਇਹਦੇ ਬੇਇੱਜ਼ਤੀ ਉਹ ਕਰੀ ਜਾਂਦੀ ਐ ਬੇਬੇ ਤਾਂ।
ਫੋਨ ਕਰ ਕਰ।
ਫਿਰ ਕੀ ਗੱਲ ਐ ਵੇ, ਮੈਂ ਭਰਿੰਡ ਹੀ ਲਿਆਂਦੀਆਂ।
ਹਾਂ, ਭਿੰਡੀ ਦੀ ਕੀ ਗੱਲ ਐ?
ਕੱਦੂ ਨੀ ਧਰਿਆ ਜਾਊਗਾ।
ਕੱਦੂ ਤਾਂ ਨਹੀਂ ਬੇਬੇ ਮੈਂ ਧਰਦੀ, ਚੱਲ ਮੈਂ ਚੌਲਿਆਂ ਦੀ ਧਰ ਦੂੰ, ਆਲੂ ਪਾ ਕੇ ਚੌਲੇ ਵੀ ਹੈਗੇ ਤੇ ਭਰਿੰਡੀਆਂ ਤੈਨੂੰ ਤੜਕ ਕੇ ਦੇ ਦੂੰ, ਤੂੰ ਖਾ ਲਈ।
ਨਾ ਤੂੰ ਕੱਦੂ ਧਾਰ, ਚੰਗਾ ਭਲਾ ਕੱਦੂ ਪਿਆਗਾ। ਜੇ ਰੋਟੀ ਖਵਾਉਣੀ ਆ, ਖਵਾ ਕੇ ਉਹਨੂੰ ਤੋਰ ਦੇ ਹੱਥਾਂ ਨੂੰ।
ਐਂ ਕਿਵੇਂ ਤੋਰ ਤੇ ਹੱਥ ਨੂੰ? ਮਸਾਂ ਤਾਂ ਉਹ ਆਈ ਐ ਇੰਨੇ ਟਾਈਮ ਬਾਅਦ ਵਿਚਾਰੀ, ਉਹ ਤਾਂ ਰੱਖੜੀ ਬੰਨਣ ਨਹੀਂ ਆਈ ਤੇ ਇੱਥੋਂ ਡਰਦੀ।
ਲੈ।
ਬੇਬੇ, ਤੂੰ ਆ ਜਾ ਨਹੀਂ ਆਪਦੇ ਪੇਕੇ ਦਾ ਹੱਥ ਨੂੰ।
ਹਾਂ ਨਾ ਤੂੰ ਬੁੜੀ ਹੋਈ ਪਈਆਂ, ਜੇ ਤੂੰ ਵਗ ਜਾਂ ਤੂੰ ਚਾਰ ਚਾਰ ਪੰਜ ਪੰਜ ਦਿਨ ਤੂੰ ਨਹੀਂ ਆਉਂਦੀ, ਐ ਨਹੀਂ ਪਤਾ ਹਫ਼ਤੇ ਹੀ ਲਾਇਆ ਮੈਂ।
ਲੈ ਵੀ ਹੁਣ ਕੀ ਲੈਣ ਆਈ ਆ ਉਹ?
ਉਹਦੇ ਪੇਕੇ ਇੱਥੇ ਮੇਰੀ ਭੈਣ ਦੇ ਪੇਕੇ।
ਮੈਂ ਦੱਸ ਦੇ ਪੇਕੇ ਆ ਉਹਦੇ, ਕਿੱਥੇ ਉਹਨਾਂ ਦੇ ਪੇਕੇ? ਮਾਂ ਨੀ ਪਿਓ ਨੀ ਉਹਦੇ।
ਇੱਥੇ ਨਾ ਫਿਰ ਨਾ ਹੋਵੇ।
ਉਹ ਜੇ ਮਾਂ ਪਿਓ ਦੀ, ਫਿਰ ਮੈਂ ਉਹਦਾ ਭਰਾ ਤਾਂ ਹੈਗਾ।
ਜੇ ਉਹਦੇ ਮਾਂ ਪਿਓ ਹੈ ਨਹੀਂ, ਤੂੰ ਉਹਦੀ ਮਾਂ ਹੀ ਆ, ਮਾਂ ਮੰਨ ਲਿਆ ਕਰ। ਕਿਉਂ ਤਾਈ ਮੰਨਦੀ ਆ ਵੀ ਮੈਂ
ਹਾਂ
ਨਾ ਮੈਨੂੰ ਜੇ ਉਹਦੇ ਮਾਂ ਪਿਓ ਨੇ ਨੀ ਸਮਝਿਆ, ਉਹਦੇ ਮਾਂ ਪਿਓ ਨੇ ਮੈਨੂੰ ਸਮਝਿਆ ਨੀ, ਬਥੇਰੀਆਂ ਕਰੀਆਂ।
ਤਾਈ ਆ? ਕਿਉਂ ਬੈਰ ਕੱਢਦੀ ਐ ਜਵਾਕੜੀ ਨਾ?
ਬੇਬੇ, ਤੂੰ ਤਾਂ ਪੁਰਾਣੀਆਂ ਗੱਲਾਂ ਕਰੀ ਜਾਨੀ ਐ।
ਬੇਬੇ, ਉਹ ਗੱਲਾਂ ਤੇ ਦੇਖ ਰੇਤਾ ਪਾ ਦੇ, ਉਹ ਹੋਈਆਂ ਨਿਬੜੀਆਂ।
ਹਾਂ
ਉਹਦੀ ਮਾਂ ਨੇ ਉਹਦੇ ਪਿਓ ਨੇ ਤੇਰੇ ਨਾਲ ਕੁਛ ਕਰ ਲਿਆ, ਉਦੋਂ ਉਹ ਟਾਈਮ ਸੀ, ਹੁਣ ਦੇ ਟਾਈਮ ਚ ਆ ਜਾ, ਸਮਾਂ ਬਦਲ ਗਿਆ।
ਆ ਰੇਤਾ ਕਿਵੇਂ ਪਾ ਦੇ ਮੈਂ? ਪਤਾ ਮੈਂ ਕਿੰਨੀਆਂ ਔਖਾ ਨਾ ਘਰ ਬੰਨੇ, ਤੂੰ ਤਾਂ ਕਹਿਤਾ।
ਫਿਰ ਜੇ ਔਖਾ ਨਾ ਬੰਨੇ, ਉਹ ਕਿਹੜਾ ਆਪਣਾ ਘਰ ਚੱਕ ਕੇ ਲੈ ਜਾਂਦੀ ਹੈ? ਦੋ ਰੋਟੀਆਂ ਖਾ ਕੇ ਵਗ ਜੂ ਵਿਚਾਰੀ, ਜਵਾਕੜੀ ਲਾ ਜੂ ਚਾਰ ਦਿਨ, ਉਹਨੂੰ ਐ ਹੋ ਜੂ ਪਾਸਾ ਥੱਲੇ ਜਾਊ, ਮੈਂ ਪੇਕੀ ਆ ਗਈ।
ਬੇਬੇ ਤੂੰ ਮਿਹਣੇ ਤਾਂ ਫੇਰ ਦੇਵੇਂ ਜੇ ਉਹ ਇੱਥੇ ਹੋਣ ਵਿਚਾਰੇ, ਉਹ ਤਾਂ ਵਿਚਾਰੇ ਰੱਬ ਨੂੰ ਪਿਆਰੇ ਹੋ ਗਏ, ਤੇ ਉਹਨਾਂ ਨੂੰ ਮਰਿਆਂ ਨੂੰ ਕਿਉਂ ਮਿਹਣੇ ਦੇਈ ਜਾਨੀ ਐ?
ਹੈਂ
ਮਰਿਆ ਨੂੰ ਮੇਰੇ ਦੇਵਾਂ ਨਾ ਮੈਂ, ਜੇ ਮੇਰੇ ਨਾਲ ਕਰੀਆਂ।
ਬੇਬੇ, ਸਿਆਣੀ ਬਣ ਜਾ ਮਾੜੀ ਮੋਟੀ, ਤੇਰੀ ਉਮਰ ਟੱਪੀ ਪਈ ਐ ਹੁਣ। ਐ ਨਹੀਂ ਪਤਾ ਇੱਕ ਚੁੰਨੀ ਦੀ ਹੈਗੀ ਐ, ਪਤਾ ਨਹੀਂ ਨਾ ਧਰਮਰਾਜ ਕੋਲੇ ਉੱਥੇ ਕੀ ਲੇਖਾ ਦੇਵੇਂਗੀ ਜਾ ਕੇ, ਉੱਥੇ ਤੈਨੂੰ ਪੁੱਛਣਗੇ।
ਉਹ ਚੱਲ ਚੱਲ ਤੂੰ ਭਿੰਡੀਆਂ ਚੀਰ, ਬੇਬੇ ਨਹੀਂ
ਹਾਂ,
ਨਾ ਮੈਨੂੰ ਪਤਾ ਹੀ ਆ ਲੇਖਿਆਂ ਦਾ, ਮੈਂ ਦਿੰਦੀ ਨਹੀਂ ਹੈਗੀ ਭਿੰਡੀਆਂ ਭੁੰਡੀਆਂ।
ਸਮਝਦੀ। ਹਾਂ ਭਿੰਡੀਆਂ ਚੀਰ ਖੜੀ ਹੋ।
ਨਾ ਮੈਂ ਨਹੀਂ ਦਿੰਦੀ ਕੀ ਸਬਜ਼ੀ। ਆਹ ਕੱਦੂ ਚੀਰ ਦਿਓ, ਕੱਦੂ ਧਰ ਦਿਓ ਆਪਦਾ।
ਮੈਂ ਤਾਂ ਹੁਣ ਕਹਿੰਦੀ ਮੈਂ ਸਬਜ਼ੀ ਨਹੀਂ ਦਿੰਦੀ,
ਚੱਲ ਰੱਖ ਲੈਣ ਦੇ, ਮੈਂ ਮਟਰ ਪਨੀਰ ਲਿਆਉਂਗਾ ਢਾਬੇ ਤੋਂ, ਆ ਜਾ ਤੂੰ।
ਆ ਲਿਆਈ ਤੂੰ ਮਟਰ ਪਨੀਰ ਲਿਆਈ ਤਾਂ ਸਹੀ, ਟੱਪੀ ਮਟਰ ਪਨੀਰ ਲੈ ਕੇ।
ਹਾਂ ਲਿਆਉਂਗਾ ਨਹੀਂ ਫਿਰ ਜੋ
ਫਿਰ ਟੱਪਣੀ ਪਊ, ਇੱਕ ਚੀਜ਼ ਤਾਂ ਲਿਆ ਕੇ ਦੇਣੀ ਪਊ, ਜਾਂ ਦੇ ਦੇ।
ਹਾਂ ਨਾ ਮੈਂ ਤਾਂ ਦਿੰਦੀ ਨਹੀਂ ਕੁਛ ਵੀ। ਕੱਦੂ ਹੈਗਾ ਚੰਗਾ ਭਲਾ,
ਰੱਖ ਲੈ ਭਿੰਡੀਆਂ ਆਪਦੀਆਂ, ਚੱਲ
ਐ ਕਰ,
ਕੱਦੂ ਵੱਢ ਕੇ ਦੇ।
ਖੜੀ ਹੋ।
ਇਹਨਾਂ ਨੂੰ ਨਾ ਤੜਕ ਕੇ ਕੱਲੀ ਜਾਣੀ ਖਾ ਜੀ,
ਨਾ ਮੈਂ ਤਾਂ
ਹਾਂ
ਅਸੀਂ
ਐਂ ਖਾ ਲੂੰ ਕੱਲੀ।
ਭਿੰਡੀਆਂ ਇਹਨੇ ਵੱਡੀ ਬਣਾ
ਵੀ ਨਹੀਂ ਖਾਂਦੇ ਫਿਰ ਰੱਖ।
ਹਾਂ ਜਾ
ਰੱਖੀਆਂ ਨੇ।
ਹਾਂ
ਕੰਮ ਕਰੋ। ਮਸਾਂ ਘਰ ਬੰਨਿਆ, ਸੁਣ ਤਾਂ ਉਹੀ ਲੱਗਦਾ।
ਆ ਜਾ ਆ ਜਾ ਪਰੇ, ਕਿਉਂ ਲੜਾਈ ਕਰਦੀ ਐ?
ਅੱਸੀ ਰੁਪਏ ਰੋਟੀ ਦਿੰਦੇ ਇੱਕ ਥਾਲ ਇੱਕ ਜਾਣੇ ਦਾ, ਤੇ ਦੋ ਦਿਨ ਉਹੀ
ਉਹ ਭੈਣ ਨੂੰ ਸੁਣ ਜਾਣੀਆਂ ਗੱਲਾਂ, ਭੈਣ ਕੀ ਕਹੂਗੀ?
ਭੈਣ ਨਾਲ ਪਹਿਲਾਂ ਬਥੇਰਾ ਕੁਛ ਕਰਿਆ ਇਹਨੇ, ਬੋਲ ਕੀ ਟਪਾਈ ਆ, ਹੋਈ ਨਹੀਂ ਟਪਾਤੀ ਆਪਦੇ ਕੋਲੋਂ।
ਦੋ ਸੌ ਦੀ ਰੋਟੀ। ਜਾ ਜਾਓ, ਮੈਂ ਨਹੀਂ ਦਿੰਦੀ ਹੈਗੀ ਤੁਹਾਨੂੰ ਦਾਲ ਇਹ,
ਉਹ ਆ ਜਾ ਪਰੇ,
ਰੱਖੀ ਰੱਖ,
ਮੈਂ ਤਾਂ ਆਪਦੇ
ਰੱਖ
ਖਾ ਲਾ ਖਾ ਲਾ।
ਕੋਲੇ ਰੱਖੂੰਗੀ ਦਾਲ ਸਾਰੀ।
ਆ, ਰੱਖ ਲੈ।
ਐ ਕਰ, ਚੁੰਨੀ ਚੁੰਨੀ ਦੇ ਲੜ ਬੰਨ
ਜਾ ਵਗ ਜਾਓ,
ਹਾਂ
ਲਾ ਇਕੱਠੀ ਕਰਕੇ।
ਵਗ ਜਾਓ, ਵਗ ਜਾਓ।
ਆਹੋ ਰੱਖ ਲੈ ਇਹਨੂੰ।
ਦਾਲ ਪਤਾ ਕਿੰਨੀ ਮਹਿੰਗੀ ਆ? ਅੱਸੀ ਰੁਪਏ ਕਿਲੋ ਆ ਭਰਿੰਡੀਆਂ। ਮਾਰਦੇ ਆ ਗੱਲਾਂ, ਭੈਣ ਨੂੰ ਰਿੰਨ ਕੇ ਖਵਾ ਦਿਓ। ਇੱਥੇ ਪਤਾ ਕਿਵੇਂ ਲਾਈ ਹੈ ਬਾੜੀ, ਮਸਾਂ ਬਣਾਈ ਹੈ ਦਾਲ ਇੱਥੇ ਲਾ ਲਾ ਕੇ, ਕਿੰਨਾ ਮਹਿੰਗਾ ਵੀ ਬੀਜਿਆ। ਤੁਸੀਂ ਤਾਂ ਐਂ ਹੁਣ ਬਾੜੀ ਤਾਂ ਗੁਲਛਾਲੇ ਡਾਉਂਦੀ ਐ, ਲੋਕਾਂ ਨੂੰ ਖਵਾਉਣ ਨੂੰ ਜੰਮੀ ਆ ਇਹ, ਲੋਕਾਂ ਨੂੰ ਖਵਾਈ ਜਾਓ। ਇਹਦੇ ਬਾਅਦ ਤਾਂ ਉਹੀ ਆ ਘਰ, ਆਈ ਨੀ ਘਰ ਵੱਜਦੇ ਹੁੰਦੇ ਖਵਾ ਖਵਾ ਲੋਕਾਂ ਨੂੰ। ਇੰਨੇ ਮਹਿੰਗੇ ਚੌਲੇ ਭਰਿੰਡੀਆਂ ਕਿਸੇ ਨੂੰ ਧਰ ਕੇ ਦਾਲ ਖਵਾਉਂਦੇ ਲੈ ਨੀ, ਬਗਾਨਿਆਂ ਦੇ ਜ- ਜਵਾਕਾਂ ਦੇ ਜੰਮੇ ਜਾਇਆਂ ਨੂੰ ਘਰ ਨੂੰ ਇਹ ਤਾਂ ਸੀਖ ਲਾਈ ਜਾਂਦੇ ਆ।
ਤੇ ਤਾਈ ਨੇ ਮੈਨੂੰ ਤਾਂ ਇੰਨਾ ਕੁਛ ਬੋਲਣਾ ਹੀ ਸੀਗਾ, ਇਹਨਾਂ ਨੂੰ ਵੀ ਇੰਨਾ ਕੁਛ ਆਖੀ ਜਾਂਦੀ ਆ। ਵਿਚਾਰੇ ਮੇਰੇ ਵਾਸਤੇ ਕੀ ਕੀ ਕੁਛ ਝੱਲੀ ਜਾਂਦੇ ਆ। ਐਦੂ ਨਾਲੋਂ ਚੰਗਾ ਤਾਂ ਮੈਂ ਨਾ ਹੀ ਆਉਂਦੀ ਇੰਨੀ ਬੇਇੱਜ਼ਤੀ ਕਰਾਉਣ ਨਾਲੋਂ। ਵਗ ਹੀ ਜਾਂਦੀ ਆ ਮੈਂ ਤਾਂ ਪਿੰਡ।
ਤਕੜੀ ਐ ਭੈਣੇ।
ਹਾਂ ਬਈ ਠੀਕ ਆ, ਦੇਖ ਲੈ ਬਈ ਮੇਰੇ ਪਿੱਛੇ ਇੰਨੀ ਬੇਇੱਜ਼ਤੀ ਕਰਾ ਲਈ ਤੁਸੀਂ।
ਭੈਣੇ ਬਹਿ ਜਾ, ਕੋਈ ਗੱਲ ਨਹੀਂ।
ਬੈਠੀ ਆ ਬਈ ਮੈਂ ਤਾਂ ਕਦੋਂ ਦੀ ਆ ਰਹੀ ਆ।
ਉਹ ਬੇਬੇ ਦਾ ਤਾਂ ਸੁਭਾਅ ਹੀ ਹੈਗਾ, ਇਹ ਤਾਂ ਐਂ ਬੋਲਦੀ ਰਹਿੰਦੀ ਹੈ ਭੈਣੇ।
ਚੱਲ ਹੋਇਆ ਬਈ, ਬੰਦੇ ਨੇ ਇੱਕ ਵਾਰੀ ਕਹਿਤਾ, ਦੋ ਵਾਰੀ ਕਹਿਤਾ, ਬੇਬੇ ਮੋੜ ਮੋੜ ਮੈਨੂੰ ਮਿਹਣੇ ਦਿੰਦੀ ਆ, ਦੇਖ ਲਾ।
ਭੈਣੇ ਮੈਨੂੰ ਪਤਾ ਹੀ ਹੈ ਤੇਰੇ ਤਾਂ ਹਨਾ ਉਹ ਮਨ ਤੇ ਲੱਗ ਜਾਂਦੀ ਹੈ ਗੱਲ, ਤੇ ਦੇਖ ਲੈ ਤੈਨੂੰ ਤਾਂ ਸਮਝਦੀ ਨਹੀਂ ਉਹ, ਮੈਂ ਤਾਂ ਤੈਨੂੰ ਭੈਣੇ ਆਪਦੀ ਭੈਣ ਸਮਝਦਾ।
ਚੱਲ ਮੈਨੂੰ ਤਾਂ ਨਾ ਸਮਝੇ ਬਈ, ਸੋਡੀ ਕਿਉਂ ਬੇਇੱਜ਼ਤੀ ਕਰਦੀ ਐ? ਲੈ ਸਬਜ਼ੀ ਦੀ ਕੀ ਗੱਲ ਆ, ਮੈਂ ਕਿਹੜਾ ਸਬਜ਼ੀ ਖਾਣ ਆਈ ਆ ਇੱਥੇ? ਮੈਂ ਤਾਂ ਭਾਵੇਂ ਚਟਨੀ ਕੁੱਟਦੇ, ਮੈਂ ਤਾਂ ਚਟਨੀ ਨਾਲ ਰੋਟੀ ਖਾ ਲੂੰਗੀ।
ਭੈਣੇ ਨਾ ਗਿਰੀਆਂ ਜਿਹੀਆਂ ਗੱਲਾਂ ਕਰਦੀ ਆ ਉਹ ਤਾਂ। ਭੈਣੇ ਤੂੰ ਨਾ ਗੁੱਸਾ ਨਾ ਮੰਨੀ, ਉਹ ਤਾਂ ਹਰਪ੍ਰੀਤ ਨਾਲ ਵੀ ਐਂ ਕਰਦੀ ਰਹਿੰਦੀ ਐ।
ਲੈ ਬਾਈ ਇੰਨਾ ਕੁਛ ਕਹਿੰਦੀ ਆ ਮੈਨੂੰ ਤਾਈ। ਤਾਈ ਮੇਰੇ ਕੋਲੇ ਆ ਕੇ ਦਿਖਾਵੇ ਜੇ ਹੱਥਾਂ ਦੇ ਨਾ ਚੱਕ ਲਾ ਮੈਂ ਇੱਕ ਛੱਡ, ਮੈਂ ਦਸ ਸਬਜ਼ੀਆਂ ਬਣਾਉਂ ਇਹਦੇ ਵਾਸਤੇ।
ਭੈਣੇ ਮੈਨੂੰ ਪਤਾ ਹੀ ਹੈ ਜਦੋਂ ਕਦੇ ਮੈਂ ਜਾਣਾ ਤੂੰ ਕਿੰਨੀ ਸੇਵਾ ਕਰਦੀ ਐ, ਇਹ ਤੇਰੇ ਕੋਲੇ ਕਿੱਥੇ ਜਾਂਦੀ ਐ? ਜੇ ਤੈਨੂੰ ਆਪਦੀ ਧੀ ਬਣਾਵੇ ਤਾਂ ਜਾਵੇ।
ਦੇਖ ਲੈ ਬਾਈ, ਤੇ ਜਦੋਂ ਮੈਂ ਇੱਥੇ ਆਉਣੀ ਆ ਮੈਨੂੰ ਰੋਟੀ ਵੀ ਦੇਖ ਲੈ ਕਿੰਨੀ ਕਲੇਸ਼ ਨਾਲ ਮਿਲਦੀ ਆ।
ਭੈਣੇ ਮੇਰੀ ਗੱਲ ਸੁਣ ਲੈ, ਜਦੋਂ ਅਸੀਂ ਸਿੱਧੇ ਆ, ਹਰਪ੍ਰੀਤ ਤੇਰੇ ਨਾਲ ਸਿੱਧੀ ਐ, ਮੈਂ ਸਿੱਧਾ, ਤੂੰ ਨਾ ਜਾ ਕੇ ਉਹਦੀ ਸੱਸ ਨੂੰ ਨਾ ਦੱਸਿਆ ਕਰ, ਉਹਨੂੰ ਨਾ ਪਤਾ ਲੱਗੇ, ਫਿਰ ਤੈਨੂੰ ਜਮੀ ਨਹੀਂ ਆਉਣ ਦਿੰਦੀ ਉਹ।
ਲੈ ਬਾਈ ਤੂੰ ਕਾਮਲਾ, ਜੇ ਮੈਂ ਉਹਨੂੰ ਦੱਸਤਾ ਮੈਨੂੰ ਇੱਥੇ ਪੈਰ ਵੀ ਨਹੀਂ ਪਾਉਣ ਦੇਣਾ ਉਹਨਾਂ ਨੇ। ਮੈਂ ਤਾਂ ਆਪਦੇ ਘਰੇ ਰਾਜ ਕਰਦੀ ਆ।
ਹਾਂ ਭੈਣੇ, ਭੈਣੇ ਤੂੰ ਤਾਂ ਐਂ ਕਿਹਾ ਕਰ ਵੀ ਮੇਰੀ ਤਾਂ ਨਾ ਤਾਈ ਬਾਹਲੀ ਚੰਗੀ ਐ।
ਤੇ ਤਾਈ ਨੂੰ ਪੁੱਛਣ ਵਾਲਾ ਹੋਵੇ ਵੀ ਮੈਂ ਕਿਹੜਾ ਸਬਜ਼ੀ ਰੋਟੀ ਖਾਣ ਆਉਣੀ ਆ ਬਾਈ, ਇੱਕ ਤੁਹਾਡੇ ਮੋਹ ਪਿਆਰ ਮਾਰੀ ਆ ਜਾਂਦੀ ਆ।
ਹਾਂ ਦੇਖ ਲੈ ਕਈਆਂ ਹੀ ਇਹ ਗੱਲਾਂ ਕਰੇ ਭੈਣੇ ਤੂੰ ਹੁਣ ਜਦੋਂ ਸਾਰੀਆਂ ਗੱਲਾਂ ਸੁਣੀ ਲਈਆਂ, ਹੁਣ ਕਿਹੜਾ ਕਿਸੇ ਗੱਲ ਦਾ ਓਹਲਾ ਰਿਹਾ ਹੈਗਾ।
ਚੱਲ ਤੇ ਬਈ ਤਾਈ ਕਦੇ ਵੀ ਨਹੀਂ ਸੁਧਰਦੀ, ਇਹ ਹੀ ਰਹੂਗੀ।
ਭੈਣੇ ਹੁਣ ਇਹ ਵੀ ਕੀ ਸੁਧਰਨਾ ਹੈ? ਹੁਣ ਤਾਂ ਮੈਨੂੰ ਤਾਂ ਲੱਗਦਾ ਵੀ ਸੇਵਾ 'ਚ ਜਾ ਕੇ ਸੁਧਰੂਗੀ ਇਹ।
ਹੋਰ ਹਰਪ੍ਰੀਤ ਨੂੰ ਵੀ ਡਰਾ ਕੇ ਰੱਖਦੀ ਐ। ਚਲੋ ਤਾਂ ਮਾੜਾ ਮੋਟਾ ਬੋਲ ਪੈਂਦੀ ਬਈ, ਤੂੰ ਤਾਂ ਜਮੀ ਨਹੀਂ ਬੋਲਦਾ।
ਹਰਪ੍ਰੀਤ ਤਾਂ ਮੈਨੂੰ ਭੈਣੇ ਮੈਨੂੰ ਸਾਰੀ ਗੱਲ ਦੱਸਤੀ ਸੀ ਹਰਪ੍ਰੀਤ ਨੇ ਵੀ ਭੈਣ ਆਉਣ ਨੂੰ ਕਹਿੰਦੀ ਐ ਤੇ ਬੇਬੇ ਨੂੰ ਆਪਾਂ ਕਿਤੇ ਭੇਜ ਦਈਏ। ਉਹ ਮੈਂ ਇਹਨੂੰ ਕਿੱਥੇ ਭੇਜ ਦਈਏ, ਘਰੋਂ ਦੱਸ ਕਿੱਥੇ ਕੱਢ ਦਈਏ?
ਲੈ ਬਈ ਫਿਰ ਐਂ ਕਿੰਨਾ ਕੁ ਚਿਰ ਭੇਜਿਆ ਜਾਊਗਾ ਹਨਾ?
ਹਾਂ ਭੈਣੇ ਨੇ ਹੁਣ ਮੇਰੀ ਗੱਲ ਸੁਣ ਲੈ, ਤੂੰ ਕਿਹੜਾ ਬਗਾਨੀ ਐ, ਤੈਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਹੀ ਐ।
ਪਤਾ ਹੀ ਹੈ ਬਾਈ, ਫਿਰ ਮੈਂ ਐਂ ਕਰਦੀ ਆ, ਹੁਣ ਜੇ ਤਾਈ ਨਹੀਂ ਮੰਨਦੀ ਫਿਰ ਮੈਂ ਵਗ ਜਾਨੀ ਆ ਪਿੰਡ।
ਭੈਣੇ ਤੂੰ ਕਿਉਂ ਵਗ ਜਾਨੀ ਐ? ਇਹ ਤਾਂ ਬੜਾ ਕੁਛ ਕਹਿੰਦੀ ਐ, ਇਹਦੇ ਆਖੇ ਅਸੀਂ ਕੀ ਕੀ।
ਲੈ ਹਜੇ ਤਾਂ ਬਾਈ ਚੱਲ ਆਏ ਆ ਘੱਟ ਲੜੀ, ਆਈ ਨਹੀਂ ਪਤਾ ਤੁਹਾਡਾ ਊਂ ਹੀ ਜਲੂਸ ਕੱਢਦੇ, ਮੈਂ ਵਗ ਹੀ ਜਾਨੀ ਏਦੂ ਨਾਲੋਂ ਚੰਗਾ ਤਾਂ ਐਵੇਂ ਮੈਂ ਤਾਂ ਤੁਹਾਡੇ ਘਰੇ ਆ ਕੇ ਕਲੇਸ਼ ਪਵਾਤਾ।
ਭੈਣੇ ਤੇਰੀ ਸੱਸ ਕੀ ਕਹੂਗੀ ਵੀ ਹੁੱਬ ਕੇ ਗਈ ਸੀ, ਲੈ ਆਥਣ ਨੂੰ ਡਿੱਗਦੀ ਪੈਂਦੀ ਘਰੇ ਆ ਗਈ। ਇਹ ਤਾਂ ਸਭ
ਲੈ ਬਾਈ ਇਹਦੇ ਨਾਲੋਂ ਚੰਗਾ ਤਾਂ ਮੈਂ ਆਪਦੀ ਸੱਸ ਦੀ ਹੀ ਝੱਲ ਲੂੰਗੀ।
ਨਹੀਂ ਨਹੀਂ ਭੈਣੇ, ਆਹ ਦੇਖ ਲੈ ਹਰਪ੍ਰੀਤ, ਭੈਣ ਕੀ ਕਹਿੰਦੀ ਐ?
ਕੀ ਕਹਿੰਦੀ ਐ
ਭੈਣ ਤਾਂ ਕਹਿੰਦੀ ਮੈਂ ਬਾਗੀ ਜਾਨੀ ਆ, ਅੱਗੇ ਤਾਈ ਐਂ ਬੋਲਦੀ ਐ।
ਰਾਜਵੀਰ? ਮੈਨੂੰ ਪਤਾ ਬੇਬੇ ਤਾਂ ਬੋਲਦੀ ਦੇਖ ਲਈ, ਤੂੰ ਤਾਂ ਕਹਿਨੀ ਐ, ਇਹ ਤਾਂ ਐਂ ਬੋਲਦੀ ਐ, ਸਾਨੂੰ ਕਿਹੜਾ ਇਹ ਖੰਡ ਪਾਉਂਦੀ ਐ, ਤੇਰੇ ਸਾਹਮਣੇ ਹੀ ਸਾਨੂੰ ਬੋਲੀ ਜਾਂਦੀ ਐ।
ਚੱਲ ਭਾਬੀ ਮੇਰੇ ਪਿੱਛੇ ਤਾਂ ਨਾ ਸਾਨੂੰ ਗਾਲਾਂ ਦੇਵੇ।
ਕੋਈ ਨਹੀਂ ਦੇਈ ਜਾਣ ਦੇ, ਜਿੱਥੇ ਸਾਨੂੰ ਊਂ ਦਿੰਦੀ ਐ, ਅਸੀਂ ਤੇਰੇ ਖਾਤਰ ਹੀ ਝੱਲ ਲਾਂਗੇ।
ਕੀ ਮੈਂ ਆਈ ਕੀ ਗਈ, ਉਹੀ ਗੱਲ, ਮੈਂ ਤਾਂ ਜਦੋਂ ਦੀ ਆਈ ਆ ਮੈਂ ਤਾਂ ਉਦੋਂ ਦੀ ਤਾਈ ਦੀਆਂ ਗਾਲਾਂ ਹੀ ਸੁਣੀ ਜਾਂਦੀ ਆ।
ਤੂੰ ਐਂ ਕਰ, ਚੁੱਪ ਕਰਕੇ ਨਾ ਤੇਰੇ ਬਾਈ ਨਾਲ ਅੰਦਰ ਚੱਲ ਤੇ ਐਂ ਕਰੀ, ਨਹੀਂ ਤਾਂ ਪਨੀਰ ਦੀ ਸਬਜ਼ੀ ਲਈ ਹੋਟਲ ਤੋਂ ਜਾ ਕੇ।
ਭੈਣੇ
ਐਂ ਕਰੀ ਇੱਧਰ ਲੈ।
ਲਕਾਨੂੰ ਭਾਬੀ ਇਹ ਬਾਹਲਾ ਕਲੇਸ਼ ਪੈ ਜਾਊਗਾ।
ਉਹ ਨਹੀਂ ਪਾਉਂਦੀ ਕਲੇਸ਼, ਆਪੇ ਉੱਥੇ ਹੀ ਬੈਠੀ ਹੈਗੀ, ਉਹ ਕਿਹੜਾ ਗਾਹਾਂ ਆਊਗੀ? ਉਹ ਚੌਲੇ ਭਰਿੰਡੀਆਂ ਨੂੰ ਲੈ ਕੇ ਬੈਠੀ ਰਹੂਗੀ।
ਮੈਂ ਸੁਣੀ ਜਾਂਦੀ ਸੀ ਉਹਨੇ ਤਾਂ ਚੌਲੇ ਤੇ ਭਿੰਡੀਆਂ ਨਹੀਂ ਧਰਨ ਦਿੱਤੀਆਂ, ਮਟਰ ਪਨੀਰ ਕਿੱਥੇ ਖਾਣ ਦੇ ਦੂਗੀ।
ਤੇਰਾ ਬਾਈ ਨਾ ਪੈਕ ਕਰਾ ਲਿਆਊਗਾ ਉੱਥੋਂ, ਤੇਰੇ ਜੋਗਰੀ ਲਿਆ ਦੇਂਗੇ, ਉਹਨੂੰ ਪਤਾ ਹੀ ਨਹੀਂ ਲੱਗਣਾ, ਉਹਨੂੰ ਪਤਾ ਨਾ ਲੱਗਣ ਛੋਟੇ ਬਾਰ ਆ ਜੀ।
ਭੈਣੇ ਮੇਰੀ ਗੱਲ ਸੁਣ ਲੈ, ਜੇ ਭਿੰਡੀਆਂ ਦੇ ਚੌਲੇ ਬਣਾਉਂਦੇ ਉਹ ਵੀ ਸਬਜ਼ੀ ਖਾ ਲੈਂਦੀ, ਅਸੀਂ ਹੁਣ ਬਣਾਉਂਦੇ ਨਹੀਂ, ਉਹਦੀ ਹੈ ਨਹੀਂ ਹਿੰਮਤ ਵੀ ਆਪ ਬਣਾ ਲੂਗੀ, ਭੁੱਖੀ ਬੈਠੀ ਰਹਿਣ ਦੇ ਉਹਨੂੰ।
ਤੂੰ ਸਬਜ਼ੀ ਦੀ ਗੱਲ ਕਰਨਾ ਹੈ, ਕੱਦੂ ਵੀ ਨਹੀਂ ਰਿੰਦੀ ਮੈਂ ਮੈਂ ਜਿਹੜਾ ਚਟਣੀ ਪਈ ਹੈ ਨਾ ਕੁੰਡੇ ਚ, ਉਹਦੇ ਨਾਲ ਰੋਟੀ ਖਵਾਉਂ ਉਹਨੂੰ ਮੈਂ।
ਹਾਂ
ਲੈ ਚੱਲ ਕੋਈ ਨਾ, ਮੇਰੇ
ਭੈਣੇ ਹੁਣ ਕਹਿਣ
ਹਾਂ,
ਪਿੱਛੇ ਤਾਂ ਨਾ ਤੁਸੀਂ ਕਲੇਸ਼ ਪਾਓ ਉਹਦੇ ਨਾਲ, ਮੈਂ ਤਾਂ ਚੱਲ ਵਗ ਜੂੰਗੀ।
ਨਹੀਂ ਫਿਰ ਉਹਨੂੰ ਵੀ ਮਾੜੀ ਮੋਟੀ ਸੁਰਤ ਆ ਜੂ। ਜੇ ਅੱਜ ਐਂ ਦੱਸ, ਜੇ ਬੇਬੇ ਦੀ ਆਪਦੀ ਧੀ ਹੁੰਦੀ, ਉਹ ਆਈ ਹੁੰਦੀ, ਫਿਰ ਬੇਬੇ ਐਂ ਕਰਦੀ? ਫਿਰ ਐਂ ਕਹਿੰਦੀ ਮੇਰੀ ਧੀ ਖਾਤਰ ਉਹ ਸੱਤ ਪਕਵਾਨ ਬਣਾਓ।
ਨਾ ਬੇਬੇ ਦਾ ਜਿਹੀ ਜੀ ਹੈਗੀ ਆ, ਤੂੰ ਕੋਈ ਇਹ ਗੱਲਾਂ ਕਰਦੀ ਵੀ ਆਪਦੀ ਧੀ ਹੁੰਦੀ, ਹੁਣ ਬਗਾਨੀ ਧੀ ਥੋੜਾ ਬਗਾ ਆਪਣੇ ਧੀ ਘਰ ਦੀ ਧੀ ਐ।
ਆ ਮੈਂ ਬਗਾਨੀ ਕਿੱਥੇ ਮੰਨਦੀ? ਮੈਂ ਤਾਂ ਬੇਬੇ ਨੂੰ ਕਹਿੰਦੀ ਆ, ਬੇਬੇ ਕਹਾ ਲੈਂਦੀ ਐ, ਮੈਂ ਨਹੀਂ ਬਗਾਨੀ ਮੰਨਦੀ। ਮੈਂ ਤਾਂ ਬਥੇਰੀ ਕਰਦੀ ਆ, ਪੁੱਛ ਲੈ ਇਹਨੂੰ।
ਚੱਲ ਕੋਈ ਨੀ ਭਾਬੀ, ਕੋਈ ਗੁੱਸਾ ਨੀ ਮੈਨੂੰ, ਉਹੀ ਗੱਲ, ਚੱਲ ਇਹ ਵੀ ਮੇਰੀ ਮਾਵਾਂ ਵਰਗੀ ਆ, ਮਾਂ ਹੀ ਆ, ਜੇ ਕਹਿਤਾ ਤਾਂ ਕਹਿਤਾ।
ਚੱਲ ਤੂੰ ਖੜੀ ਹੋ, ਤੂੰ ਅੰਦਰ ਚੱਲ ਤੇਰੇ ਬਾਈ ਨਾਲ, ਫੇਰ ਵਗ ਜੂਗਾ ਤੇਰੇ ਬਾਈ, ਦਸ ਮਿੰਟ ਗੱਲਾਂ ਕਰ ਲਓ ਦੋਨੇ ਭੈਣ ਭਰਾ।
ਚੱਲ ਚੱਲ ਆ ਜਾ ਬਈ।
ਵਗ ਜਾ ਕੁੜੀ ਕੋਲੇ, ਦੋ ਮਿੰਟ ਗੱਲਾਂ ਕਰ ਲੈ, ਉਹਦਾ ਮਨ ਖਰਾਬ ਹੋਇਆ ਪਿਆ, ਇਹ ਤਾਂ ਹੈਗੀ ਹੈ ਜਿਹੀ ਜੀ।